ਇਹੋ ਜਿਹੇ ਹਾਲਾਤ ਆਏ ਕਿ ਡੈਡੀ ਦੀਆਂ ਦਿਹਾੜੀਆਂ ਨਹੀਂ ਲੱਗਣੀਆਂ, ਕੰਮ ਨਹੀਂ ਹੋਣਾ। ਜਿਹੜੇ ਘਰ 'ਚੋਂ ਪਿੰਡ ਰਾਜਦਾ ਸੀ ਉਸ ਘਰ ਨੂੰ ਖੁਦ ਕੌਲੀਆਂ ਚੱਕ ਕੇ ਮੰਗਣ ਜਾਣਾ ਪਿਆ। ਖੁਦ ਆਂਢੀਆਂ ਗੁਆਂਢੀਆਂ ਤੋਂ ਨੂਣ ਦੀਆਂ ਕੌਲੀਆਂ, ਦਾਲ ਦੀਆਂ ਕੌਲੀਆਂ, ਮੇਰੀ ਮਾਂ ਗੜਬੀ ਦੁੱਧ ਵਾਸਤੇ, ਅੱਧਾ ਕਿੱਲੋ ਪਾਈਆ ਦੀ ਦੁੱਧ ਵਾਸਤੇ ਲੋਕਾਂ ਦੇ ਘਰਾਂ ਦੇ ਵਿੱਚ ਗੋਹਾ ਕੂੜਾ ਕਰਨਾ ਪਿਆ। ਲੋਕਾਂ ਦਾ ਜਿਹੜਾ ਸਾਰਾ ਕੰਮ ਧੰਦਾ ਕਰਕੇ ਆਉਂਦੀ ਸੀਗੀ। ਅਸੀਂ ਮੰਗਣਾ, ਮੰਮੀ ਨੇ ਕਈ ਵਾਰ ਨੂਣ ਮਿਰਚਾਂ ਭੁੱਕ ਕੇ ਜਿਹੜੀਆਂ ਸੁੱਕੀਆਂ ਰੋਟੀਆਂ ਪਈਆਂ ਹੁੰਦੀਆਂ ਵੀ ਉਹ ਦੇ ਦੇਣੀਆਂ ਵੀ ਖਾ ਲੈਣਾ।
ਹੂੰ
ਗਰੀਬੀ ਨੇ ਇੱਥੋਂ ਤੱਕ ਨੁਕਸਾਨ ਲਿਆਂਦਾ ਜੀ। 2008 ਦੇ ਵਿੱਚ ਮੇਰੇ ਮਾਤਾ ਨੂੰ ਕੈਂਸਰ ਦੀ ਸ਼ਿਕਾਇਤ ਹੋ ਗਈ। ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਬਾਬਿਆਂ ਦੇ ਕੋਲ ਲੈ ਜਾਓ ਜੀ, ਇਹਨੂੰ ਤਾਂ ਕਸਰ ਹੁੰਦੀ ਆ। ਅਸੀਂ ਬਾਬਿਆਂ ਕੋਲ ਵੀ ਜਾ ਵੜੇ, ਰਜਿੰਦਰਾ ਲਿਆਂਦਾ, ਰਜਿੰਦਰਾ ਨੇ ਜਾ ਕੇ ਆਪਰੇਸ਼ਨ ਕਰਤਾ। ਉਹੀ ਗੱਲ ਹੋਈ, 48 ਘੰਟਿਆਂ ਦੇ ਵਿੱਚ ਵਿੱਚ ਮਾਤਾ ਮੇਰੇ ਪੂਰੇ ਹੋ ਗਏ। ਮੇਰੀ ਮੰਮੀ ਦੇ ਸੰਸਕਾਰ ਦੇ ਉੱਤੇ ਨਾ ਸਾਡੇ ਹੀ, ਮੈਂ ਨਾਂ ਨਹੀਂ ਲਊਂਗਾ, ਕੋਈ ਰਿਸ਼ਤਾ ਨਹੀਂ ਦੱਸੂੰਗਾ, ਸਾਡੇ ਘਰ ਚੋਂ ਸੀਗੇ, ਉਹਨਾਂ ਨੇ ਲੱਕੜਾਂ ਪਾਈਆਂ ਸੀ ਸਿਰਫ 800 ਰੁਪਏ ਦੀਆਂ।
ਹੂੰ
ਉਹ 800 ਰੁਪਈਆ ਵੀ ਸਾਨੂੰ ਸੁਣਾ ਦਿੱਤਾ ਗਿਆ ਕਿ ਤੇਰੀ ਜਨਾਨੀ ਦੇ ਉੱਤੇ, ਤੇਰੀ ਮਾਂ ਦੇ ਉੱਤੇ, ਮੇਰੇ ਡੈਡੀ ਨੂੰ ਤੇ ਮੈਨੂੰ, ਮੈਂ 800 ਰੁਪਏ ਦੀਆਂ ਲੱਕੜਾਂ ਪਾਈਆਂ ਸੀ, ਮੇਰਾ 800 ਦੇ। ਫਾਦਰ ਸਾਹਿਬ ਨੇ ਸੋਚਿਆ ਵੀ ਸਿਸਟਰ ਵੱਡੇ ਆ, ਉਹਨਾਂ ਦੀ ਮੈਰਿਜ ਕਰਨੀ ਵੀ ਤੂੰ ਛੋਟਾ ਗਾ, ਤਾਂ ਜਿਹੜਾ ਵਿਆਹ ਕਰਾ ਲਿਆ ਉਹਨਾਂ ਨੇ ਦੂਜਾ।
ਹੂੰ
ਵੀ ਉਹ ਰਿਸ਼ਤੇਦਾਰ ਵੀ ਕਹਿਣ ਲੱਗ ਗਏ, ਨਾਨਕੇ ਵੀ ਕਹਿਣ ਲੱਗ ਗਏ ਵੀ ਭਾਈ ਪ੍ਰਜੈਂਟ ਪਰਮਾਤਮਾ ਨੂੰ ਸ਼ਾਇਦ ਨਹੀਂ ਮਨਜ਼ੂਰ ਸੀ, ਹਜੇ ਸੁੱਖ ਲਿਆਂਦਾ ਸੀਗਾ ਵੀ ਚੱਲ ਸੁੱਖ ਹੋਊਗਾ, ਬਾਹਰ ਖੁੱਲੂਗਾ, ਰੋਟੀ ਪੱਕਦੀ ਹੋ ਜੂਗੀ।
ਵੀ ਵਿਆਹ ਹੋਰ ਕਰਾ ਲੈ।
ਪਰ ਸਾਲ ਕੁ ਬਾਅਦ ਮੇਰੇ ਸੈਕਿੰਡ ਮਦਰ ਵੀ ਮੰਜੇ 'ਚ ਪੈ ਗਏ। ਤੇ ਉਦੋਂ ਸਮਾਂ ਸਾਡੇ ਤੇ ਇਹੋ ਜਿਹਾ ਆਇਆ ਵੀ ਉਦੋਂ ਸਾਡੇ ਸਕੇ ਵੀ ਨਾ ਮੂੰਹ ਮੋੜ ਗਏ ਸੀਗੇ, ਜਮਾਂ ਸਕੇ।
ਹੂੰ
ਮੇਰੇ ਨਾਨਕੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਉਂਦਾ ਸੀ, ਕਿਸੇ ਨੇ ਆਏਂ ਨਹੀਂ ਕਦੇ ਪੁੱਛਿਆ ਸੀਗਾ ਵੀ ਤੁਸੀਂ ਜਿਉਂਦੇ ਹੋ ਜਾਂ ਤੁਸੀਂ ਮਰ ਗਏ, ਤੁਸੀਂ ਰੋਟੀ ਖਾ ਲਈ ਜਾਂ ਤੁਸੀਂ ਨਹੀਂ ਖਾਧੀ, ਭੁੱਖੇ ਹੋ, ਕਿਵੇਂ ਫਿਰਦੇ ਹੋ, ਕਿਵੇਂ ਕੱਟ ਰਹੇ ਹੋ। ਤੇ ਹਾਲਾਤ ਇਹੋ ਜਿਹੇ ਬਣੇ ਕਿ ਸਾਡੇ ਉੱਤੇ ਨਾ ਝੂਠਾ ਗਲੀ ਵਾਲਿਆਂ ਦੇ ਇਕੱਠੇ ਹੋ ਕੇ ਸਾਡੇ ਉੱਤੇ ਉਹ ਕਰਾਤਾ, ਸਾਨੂੰ ਕੰਪਲੇਂਟ ਦੇਤੀ ਪੁਲਿਸ ਨੇ, ਕੋਈ ਬਿਨਾਂ FIR ਕੀਤੇ ਨੋਰਮਲ ਸਾਨੂੰ ਚੱਕ ਕੇ ਲੈ ਗਏ, DSP ਲੈ ਗਏ। ਉਦੋਂ ਸਾਡੇ DSP ਹੁੰਦਾ ਸੀਗਾ, ਉਹਨੇ ਮੇਰੇ ਫਾਦਰ ਸਾਹਿਬ ਨੂੰ 3-4 ਮੁੱਕੇ ਉਹਨਾਂ ਨੇ ਛਾਤੀ ਦੇ ਵਿੱਚ ਮਾਰੇ, ਡਾਂਗਾਂ ਮਾਰੀਆਂ ਉਹਨਾਂ ਨੇ ਪਿੰਜਨੀਆਂ ਦੇ ਉੱਤੇ। ਉਹ ਚੀਜ਼ ਨੇ ਮੈਨੂੰ ਇੰਨਾ ਕੁ ਜ਼ਿਆਦਾ ਤੋੜਿਆ, ਇੰਨਾ ਕੁ ਜ਼ਿਆਦਾ ਉਹ ਕੀਤਾ। ਉਦੋਂ ਹਾਲਾਤ ਮੇਰੇ ਤਾਂ ਦਿਮਾਗ 'ਤੇ ਇੱਕ ਵਾਰ ਤਾਂ ਇਹ ਬਣ ਗਿਆ ਸੀਗਾ ਵੀ ਯਾਰ ਮੈਂ ਮੇਰੇ ਸਾਹਮਣੇ ਮੇਰੇ ਪਿਓ ਨੂੰ ਕੁੱਟਤਾ, ਬੇਕਸੂਰ ਪਿਓ ਨੂੰ ਕੁੱਟਿਆ ਗਿਆ, ਵੀ ਮੇਰਾ ਜਿਉਣ ਦਾ ਕੀ ਫਾਇਦਾ ਹੈਗਾ, ਮੈਂ ਤਾਂ ਮਰ ਹੀ ਜਾਵਾਂ ਇੱਦੂ ਚੰਗਾ। ਮੈਂ ਨਹਿਰ 'ਤੇ ਜਾ ਕੇ ਬਹਿ ਗਿਆ, ਨਹਿਰ ਆਪਣੇ ਮਲੋਟ ਵਾਲੀਆਂ ਨਹਿਰਾਂ ਦੇ ਉੱਤੇ ਜਾ ਕੇ ਮੈਂ ਉੱਥੇ ਇਕੱਲਾ ਬੈਠਾ ਰਿਹਾ 4-5 ਘੰਟੇ, 6 ਘੰਟੇ। ਮੇਰਾ ਜੀਅ ਕਰੇ ਵੀ ਮੈਂ ਸੁਸਾਈਡ ਕਰ ਜਾਂ, ਮੈਂ ਘਰੇ ਵਾਪਸ ਨਹੀਂ ਆਉਣਾ।
ਤੇ ਉਹਨਾਂ ਕਈ ਵਾਰ ਪੁਲਿਸ ਵਾਲੇ ਸਾਡੇ ਕੋਲ ਆਉਂਦੇ ਸੀ ਦੁਕਾਨ ਤੇ। ਜਦੋਂ ਪੁਲਿਸ ਵਾਲੇ ਆਉਂਦੇ ਸੀ ਤੇ ਉਹ ਸੋਨੀ ਜਿਹੜੇ ਪੱਤਰਕਾਰ ਸੀਗੇ ਉਹਨਾਂ ਨੂੰ ਜੀ ਜੀ ਕਹਿੰਦੇ ਸੀ। ਮੰਨ ਲਓ ਜਿਵੇਂ ਪੁਲਿਸ ਵਾਲੇ ਆਮ ਪਹਿਲਾਂ ਹੁੰਦੇ ਨਾ ਪੱਤਰਕਾਰਾਂ ਤੋਂ ਕਹਿੰਦੇ ਸੀ ਵੀ ਡਰਦੇ ਆ ਪੁਲਿਸ ਵਾਲੇ, ਸਤਿਕਾਰ ਨਾਲ ਬੋਲਦੇ ਸੀਗੇ, ਰਿਸਪੈਕਟ ਕਰਦੇ ਸੀਗੇ। ਮੈਨੂੰ ਲੱਗਿਆ ਯਾਰ ਮੈਂ ਕਿਹਾ ਵੀ ਆਹ ਕੰਮ ਵਧੀਆ ਹੈਗਾ ਨਾ, ਨਾਲ ਤਾਂ ਸਰਦਾਰੀ ਆ, ਹਰ ਕੋਈ ਜੀ ਕਹਿ ਕੇ ਬੁਲਾਉਂਦਾ ਤੇ ਪੁਲਿਸ ਵਾਲੇ ਵੀ ਜੀ ਕਹਿ ਕੇ ਬੁਲਾਉਂਦੇ ਆ ਯਾਰ, ਸਲੂਟ ਠੋਕਦੇ ਆ। ਫਿਰ ਮੈਂ ਉਹਦੇ ਸਹੁੰ ਖਾਧੀ ਸੀ, ਮੈਂ ਕਿਹਾ ਵੀ ਆਪਾਂ ਆਹ ਲਾਈਨ ਦੇ ਵਿੱਚ ਵੜਨਾ ਤੇ ਆਪਾਂ ਇੰਨਾ ਕੁ ਨਾਮ ਗਿੱਦੜਬਾਹੇ ਦੇ ਵਿੱਚ ਕਮਾਉਣਾ ਗਾ, ਜਿੰਨੀ ਸਾਡੀ ਗਿੱਦੜਬਾਹੇ ਦੇ ਵਿੱਚ ਜਿਹੜੀ ਮਿੱਟੀ ਹੋਈ ਆ ਜਾਂ ਜੋ ਅਸੀਂ ਉਹ ਖੋਇਆ ਉਹ ਸਾਰਾ ਕੁਝ ਦੁਬਾਰੇ ਕਮਾਉਣਾ। ਇਹੀ ਮੇਰਾ ਪਿਓ ਹੋਊਗਾ, ਇਹੀ ਥਾਣਾ ਹੋਊਗਾ, ਇੱਥੇ ਹੀ ਅਫਸਰ ਬੈਠੇ ਹੋਣਗੇ। ਜੇ ਕਿਤੇ ਬਾਈ ਚਾਂਸ ਇਹ DSP ਇੱਥੇ ਰਹਿ ਗਿਆ ਤਾਂ ਇਹੀ DSP ਜਿਹੜਾ ਰਿਅਲਾਈਜ਼ ਕਰੂਗਾ ਵੀ ਮੈਂ ਉਸ ਦਿਨ ਗਲਤ ਸੀਗਾ।
ਸਾਡੇ ਵਾਲੇ ਦੇ ਇਸ ਐਪੀਸੋਡ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ Simranjot Singh Makkar. ਅਸੀਂ ਇਸ ਸੀਰੀਜ਼ ਦੇ ਵਿੱਚ ਆਪਣੇ ਨਾਲ ਕੰਮ ਕਰਨ ਵਾਲੇ ਸਾਥੀਆਂ ਨੂੰ, ਮੀਡੀਆ ਇੰਡਸਟਰੀ ਦੇ ਤਮਾਮ, ਚਾਹੇ ਉਹ ਟੈਕਨੀਸ਼ੀਅਨ ਹੋਵੇ, ਕੈਮਰਾਮੈਨ ਹੋਵੇ, ਐਂਕਰ ਹੋਵੇ, ਪ੍ਰੋਡਿਊਸਰ ਹੋਵੇ, ਈਵਨ ਕਿ ਡਰਾਈਵਰ ਤੱਕ ਦਾ ਇੰਟਰਵਿਊ ਅਸੀਂ ਕੀਤਾ ਔਰ ਤੁਹਾਡੇ ਤੱਕ ਇਹ ਲੈ ਕੇ ਆਏ ਸਾਹਮਣੇ ਕਿ ਜੋ ਪਰਦੇ ਦੇ ਮੂਹਰੇ ਤੇ ਪਰਦੇ ਦੇ ਪਿੱਛੇ ਹੁੰਦੇ ਉਹਨਾਂ ਦੀ ਜ਼ਿੰਦਗੀ ਕੀ ਹੈ। ਅੱਜ ਇਸੇ ਲੜੀ ਦੇ ਤਹਿਤ ਮੇਰੇ ਇੱਕ ਹੋਰ ਸਾਥੀ ਰਾਜਦੀਪ ਭੁੱਲਰ ਹੋਣਾਂ ਦੇ ਨਾਲ ਗੱਲਬਾਤ ਕਰਦੇ ਹਾਂ। ਪਿਛੋਕੜ ਆਰਥਿਕ ਤੌਰ ਤੇ ਬਹੁਤ ਐਸੇ ਹਾਲਾਤ ਦੇਖੇ ਐ ਇਸ ਮੁੰਡੇ ਨੇ ਔਰ ਪੜ੍ਹਾਈ ਵੀ ਕਰਨੀ ਸੀ, ਪੜ੍ਹਨਾ ਵੀ ਸੀ, ਘਰ ਦੇ ਹਾਲਾਤ ਔਰ ਪਰਸਨਲ ਤੌਰ ਤੇ ਜ਼ਿੰਦਗੀ 'ਚ ਬਹੁਤ ਕੁਝ ਫੇਸ ਕਰਕੇ ਅੱਜ ਲੜ ਰਿਹਾ, ਜੂਝ ਰਿਹਾ ਔਰ ਇਸ ਇੰਡਸਟਰੀ 'ਚ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ। ਰਾਜਦੀਪ, ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ ਸਰ।
ਤੁਹਾਡਾ ਪਿਛੋਕੜ ਦੱਸੋ, ਗਿੱਦੜਬਾਹੇ ਤੋਂ ਤੁਸੀਂ ਆਉਂਦੇ ਹੋ, ਬਹੁਤ ਮਾੜੇ ਹਾਲਾਤ ਦੇਖੇ?
ਬਹੁਤ ਮਾੜੇ, ਕੀ ਕਹਿ ਦਈਏ, ਬਹੁਤ ਹੀ ਬਹੁਤ ਮਾੜੇ ਹਾਲਾਤ ਦੇਖੇ।
ਹੂੰ
ਜਿਹੜੇ ਘਰ 'ਚ ਮੈਂ ਜੰਮਿਆ ਸੀ ਉਸ ਘਰ ਦੇ ਵਿੱਚ ਕਿਸੇ ਸਮੇਂ ਦੌਰ ਇਹੋ ਜਿਹਾ ਸੀਗਾ ਕਿ ਪਿੰਡ ਰਾਜਦਾ ਸੀ ਉਸ ਘਰ 'ਚੋਂ।
ਹੂੰ
ਮੇਰੇ ਦਾਦਾ ਜੀ ਮਾਰਕਫੈੱਡ ਦੇ ਵਿੱਚ ਸੀਗੇ ਸਰਕਾਰੀ ਨੌਕਰੀ 'ਤੇ। ਪੂਰਾ ਪਿੰਡ ਸਾਡੇ ਘਰੋਂ ਰਾਸ਼ਨ ਵਗੈਰਾ ਫ੍ਰੀ ਦੇ ਵਿੱਚ ਲੈ ਕੇ ਆਉਂਦਾ ਸੀ, ਕਿਉਂਕਿ ਉਦੋਂ ਰਾਸ਼ਨ ਆਮ ਹੁੰਦਾ ਸੀਗਾ, ਮਾਰਕਫੈੱਡ ਦੇ ਵਿੱਚ ਬਹੁਤ ਕੁਛ ਮਿਲਦਾ ਸੀਗਾ।
ਹੂੰ
ਅਤੇ ਅਸੀਂ ਕਦੇ ਵੀ ਲੁਕੋ ਕੇ ਨਹੀਂ ਰੱਖਿਆ ਸੀ। ਮੇਰੇ ਦਾਦਾ ਜੀ ਦੀ ਆਦਤ ਸੀਗੀ, ਕੋਈ ਵੀ ਆਇਆ ਗਰੀਬ ਆਇਆ ਜਿਹਨੇ ਕੁਛ ਲੋੜ ਆ ਆਪਦਾ ਲੈ ਜਾਂਦਾ ਸੀਗਾ। ਹੌਲੀ ਹੌਲੀ ਕਹਿੰਦੇ ਸਮਾਂ ਬਦਲਿਆ, ਦੌਰ ਬਦਲਿਆ, ਹਮੇਸ਼ਾ ਸੁੱਖ ਨਹੀਂ ਰਹਿੰਦਾ, ਹਮੇਸ਼ਾ ਦੁੱਖ ਨਹੀਂ ਰਹਿੰਦਾ। ਮੇਰਾ ਜਨਮ 2000 ਦੇ ਸੰਨ ਦੇ ਕਰੀਬ ਹੋਇਆ ਸੀਗਾ ਅਤੇ ਉਦੋਂ ਮੇਰੇ ਦਾਦਾ ਜੀ ਐਕਸਪਾਇਰ ਹੋ ਗਏ ਸੀਗੇ।
ਹੂੰ
2-2.5 ਸਾਲ ਪਹਿਲਾਂ ਹੀ ਐਕਸਪਾਇਰ ਹੋ ਗਏ ਸੀਗੇ। ਜਿਹੜੀ ਉਹ ਨੌਕਰੀ ਸੀਗੀ ਉਹ ਮੇਰੇ ਚਾਚਾ ਜੀ ਨੂੰ ਮਿਲ ਗਈ ਸੀ ਅਤੇ ਮੇਰੇ ਫਾਦਰ ਸਾਹਿਬ ਉਹ ਦਿਹਾੜੀ ਦਾ ਕੰਮ ਕਰਨ ਲੱਗ ਗਏ ਸੀਗੇ। ਉਹਨਾਂ ਨੇ ਲੱਕੜ ਦਾ ਮਿਸਤਰੀ ਦਾ ਕੰਮ ਕਰਦੇ ਸੀਗੇ।
ਹੂੰ
ਉਹ ਕਹਿੰਦੇ ਹੁੰਦੇ ਆ ਪ੍ਰਮਾਤਮਾ ਜਦੋਂ ਦਿੰਦਾ ਦੁੱਖ ਜੀ ਇਕੱਠੇ ਹੀ ਦਿੰਦਾ ਗਾ।
ਹੂੰ
ਫਾਦਰ ਸਾਹਿਬ ਦਾ ਰੰਦਾ ਮਸ਼ੀਨ ਦੇ ਵਿੱਚ ਹੱਥ ਵੱਢਿਆ ਗਿਆ ਅਤੇ ਮੇਰੇ ਜਨਮ ਤੋਂ ਪਹਿਲਾਂ ਹੀ ਵੱਢਿਆ ਗਿਆ ਸੀ ਉਹਨਾਂ ਦਾ।
ਅੱਛਾ।
ਅਤੇ ਮੇਰੀ ਭੈਣ ਉਦੋਂ ਛੋਟੀ ਸੀਗੀ, ਉਦੋਂ ਇਕੱਲੀ ਸਿਸਟਰ ਹੀ ਹੋਈ ਸੀਗੀ। ਅਤੇ ਉਹ ਬਸ ਉਦੋਂ ਉਸ ਤੋਂ ਬਾਅਦ ਜਿਹੜੇ ਦੁੱਖ ਸ਼ੁਰੂ ਹੁੰਦੇ ਗਏ ਹੁੰਦੇ ਗਏ, ਕਰਜ਼ੇ ਹੇਠਾਂ ਆ ਗਏ ਕਿਉਂਕਿ ਕੰਮ ਨਹੀਂ ਹੋਇਆ 1.5-2 ਸਾਲ ਇਲਾਜ ਕਰਾਉਂਦੇ ਰਹੇ ਫਾਦਰ ਸਾਹਿਬ ਦਾ। ਚਲੋ ਇੰਨੀ ਪਰਮਾਤਮਾ ਦੀ ਕਿਰਪਾ ਰਹੀ ਕਿ ਹੱਥ ਬਿਲਕੁਲ ਵੱਢਣਾ ਨਹੀਂ ਪਿਆ ਗਾ। ਡਾਕਟਰ ਸੀਗਾ ਰਾਮਪੁਰਾ ਫੂਲ ਦੇ ਵਿੱਚ ਕੋਈ ਸਿਆਣਾ, ਮੇਰੇ ਨਾਨਕਿਆਂ ਨੇ ਇਲਾਜ ਕਰਾਇਆ ਤਾਂ ਉਹਨੇ ਵਧੀਆ ਹੱਥ ਜੋੜਤਾ ਸੀਗਾ। ਉਹਨੇ ਕਿਹਾ ਸੀ ਵੀ 2 ਸਾਲਾਂ ਦੇ ਵਿੱਚ ਕੰਮ ਕਰਨੇ ਲੱਗ ਜੂਗਾ। ਉਸ ਤੋਂ ਬਾਅਦ ਗਰੀਬੀ ਦਾ ਦੌਰ ਸ਼ੁਰੂ ਹੁੰਦਾ ਗਿਆ, ਹੌਲੀ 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 ਘਰ ਦਾ ਘਰ ਹੋਰ ਪਿੱਛੇ ਹੁੰਦਾ ਗਿਆ, ਪਿਛੜਦਾ ਗਿਆ। ਕਹਿੰਦੇ ਹੁੰਦੇ ਆ ਜਦੋਂ ਮਾੜਾ ਸਮਾਂ ਆਉਂਦਾ ਗਾ ਉਦੋਂ ਤੁਹਾਡੇ ਨਾਲ ਦੇ ਜਿਹੜੇ ਭਾਈ ਭੈਣ ਵੀ ਹੁੰਦੇ ਆ ਨਾ, ਜਾਂ ਕਹਿ ਦਈਏ ਰਿਸ਼ਤੇਦਾਰ ਹੁੰਦੇ ਆ, ਉਹ ਵੀ ਮੂੰਹ ਮੋੜ ਲੈਂਦੇ ਆ। ਚਾਚਾ ਸੀਗਾ ਸਰਕਾਰੀ ਨੌਕਰੀ 'ਤੇ, ਉਦੋਂ ਤੈਅ ਹੋਇਆ ਸੀ ਜਦੋਂ ਨੌਕਰੀ ਦਿੱਤੀ ਚਾਚਾ ਜੀ ਨੂੰ ਸਰਕਾਰੀ, ਮੇਰੇ ਫਾਦਰ ਸਾਹਿਬ ਨੂੰ ਮਿਲੀ ਸੀ ਵੈਸੇ ਉਹ ਨੌਕਰੀ, ਕਿਉਂਕਿ ਵੱਡੇ ਸੀ ਮੇਰੇ ਫਾਦਰ ਸਾਹਿਬ, ਤਾਂ ਰਿਸ਼ਤੇਦਾਰਾਂ ਦੇ ਕਹਿਣ ਦੇ ਉੱਤੇ ਚਾਚਾ ਜੀ ਨੂੰ ਨੌਕਰੀ ਦੇਤੀ ਸੀ। ਰਿਸ਼ਤੇਦਾਰਾਂ ਨੇ ਕਿਹਾ ਸੀ ਕਿ ਜਿਹੜਾ ਪੈਸਾ ਮਿਲਣਾ 3-3.5 ਲੱਖ ਰੁਪਈਆ ਵੀ ਉਹ ਵੱਡਾ ਭਰਾ ਰੱਖੂਗਾ, ਪਰ ਉਹ ਪੈਸਾ ਆਉਣਾ ਸੀਗਾ ਉਸ ਬੰਦੇ ਦੇ ਅਕਾਊਂਟ ਦੇ ਵਿੱਚ ਜਿਹਨੇ ਨੌਕਰੀ ਚੜ੍ਹਨਾ ਸੀ। ਚਾਚਾ ਜੀ ਕਹਿੰਦੇ ਵੀ ਪੈਸਾ ਹੀ ਨਹੀਂ ਆਇਆ ਜੀ, ਉਹ ਤਾਂ 50,000 ਹੀ ਆਇਆ। ਉਹਦੇ ਵਿੱਚੋਂ ਵੀ ਕਹਿੰਦੇ ਵੀ ਭੈਣ ਨੂੰ ਹਿੱਸਾ ਦੇਣਾ ਗਾ, ਉਹ ਅੱਧਾ ਹਿੱਸਾ ਮੇਰੀ ਭੂਆ ਨੂੰ ਦਵਾਤਾ, ਸਾਡੇ ਪੱਲੇ ਉਹੀ 20,000 ਉਦੋਂ ਪਿਆ। ਉਹ 20,000 ਰੁਪਈਆ ਉਹ ਦਵਾਈਆਂ ਬੂਟੀਆਂ 'ਤੇ ਲੰਘ ਗਿਆ ਉਦੋਂ। ਫਾਦਰ ਸਾਹਿਬ ਦਾ ਇਲਾਜ ਚੱਲਦਾ ਸੀਗਾ। ਕਮਰਾ ਇੱਕ ਸੀਗਾ, ਇੱਕ ਚਵਾਰੇ ਦੇ ਵਿੱਚ ਮੇਰਾ ਜਨਮ ਹੋਇਆ ਹੈਗਾ। ਸਾਨੂੰ ਸਿਰਫ ਹਿੱਸੇ ਸਾਡਾ ਇਕੱਲਾ ਚਵਾਰਾ ਆਇਆ ਸੀਗਾ ਘਰ ਦੇ ਵਿੱਚੋਂ। ਘਰ ਦੇ 2 ਬਟਵਾਰੇ ਹੋਏ, ਇਕੱਲਾ ਚਵਾਰੇ ਦੇ ਵਿੱਚ ਰਹੇ। ਜਿਵੇਂ ਫਾਦਰ ਸਾਹਿਬ ਗੱਲਾਂ ਦੱਸਦੇ ਨੇ, ਮੇਰੇ ਤਾਂ ਚਲੋ ਉਦੋਂ ਸੁਰਤ ਨਹੀਂ ਸੀਗੀ, ਆਪਾਂ ਜਦੋਂ ਹੌਲੀ ਹੌਲੀ ਸੁਰਤ ਸੰਭਾਲੀ। ਫਿਰ ਕਹਿੰਦੇ ਜਦੋਂ ਮੇਰਾ ਜਨਮ ਹੋਇਆ ਉਸ ਤੋਂ ਬਾਅਦ ਜ਼ਰੂਰ ਸਾਨੂੰ ਹੇਠਲਾ ਇੱਕ ਪੋਰਸ਼ਨ ਮੰਨ ਲਓ ਜਿਹੜੀ ਰਸੋਈ ਖੋਲ੍ਹਤੀ ਸੀ ਚਾਚੇ ਨੇ ਦੇ ਦਿੱਤੀ ਸੀ ਵੀ ਚੱਲ ਮੁੰਡਾ ਜੰਮਿਆ ਗਾ ਕੋਈ ਗੱਲ ਨਹੀਂ। ਰਿਸ਼ਤੇਦਾਰਾਂ ਨੇ ਜ਼ੋਰ ਜ਼ੋਰ ਪਾਇਆ ਵੀ ਚੁਬਾਰੇ ਦੇ ਵਿੱਚ ਭਾਈ ਔਖਾ ਨਿਆਣਾ ਛੋਟਾ ਹੈ ਨਾ, ਵੀ ਤੂੰ ਥੱਲੇ ਥੋੜ੍ਹਾ ਜਿਹਾ ਤਾਂ ਦੇ ਦੇ ਥਾਂ, ਕੋਈ ਗੱਲ ਨਹੀਂ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਬਸ ਇਸੇ ਤਰ੍ਹਾਂ ਹੀ ਸਰਕਲ ਸਰ ਚੱਲਦਾ ਗਿਆ ਅਤੇ ਗਰੀਬੀ ਕਹਿੰਦੇ ਹੁੰਦੇ ਆ ਵੀ ਆਪਦੇ ਪੈਰ ਪਸਾਰਦੀ ਗਈ। ਉਸ ਘਰ ਦੇ ਅੰਦਰ ਗਰੀਬੀ ਨੇ ਪੂਰਾ ਆਪਦਾ ਪੈਰ ਪਸਾਰ ਲਿਆ। ਉਹ ਗਰੀਬੀ ਦਾ ਦੌਰ ਅੱਗੇ ਵੱਧਦਾ ਗਿਆ, ਵੱਧਦਾ ਗਿਆ। ਇਹੋ ਜਿਹੇ ਹਾਲਾਤ ਆਏ ਕਿ ਡੈਡੀ ਦੀਆਂ ਦਿਹਾੜੀਆਂ ਨਹੀਂ ਲੱਗਣੀਆਂ, ਕੰਮ ਨਹੀਂ ਹੋਣਾ। ਜਿਹੜੇ ਘਰ 'ਚੋਂ ਪਿੰਡ ਰਾਜਦਾ ਸੀ ਉਸ ਘਰ ਨੂੰ ਖੁਦ ਕੌਲੀਆਂ ਚੱਕ ਕੇ ਮੰਗਣ ਜਾਣਾ ਪਿਆ। ਖੁਦ ਆਂਢੀਆਂ ਗੁਆਂਢੀਆਂ ਤੋਂ ਨੂਣ ਦੀਆਂ ਕੌਲੀਆਂ, ਦਾਲ ਦੀਆਂ ਕੌਲੀਆਂ, ਮੇਰੀ ਮਾਂ ਗੜਬੀ ਦੁੱਧ ਵਾਸਤੇ ਅੱਧਾ ਕਿੱਲੋ ਪਾਈਆ ਦੀ ਦੁੱਧ ਵਾਸਤੇ ਲੋਕਾਂ ਦੇ ਘਰਾਂ ਦੇ ਵਿੱਚ ਗੋਹਾ ਕੂੜਾ ਕਰਨਾ ਪਿਆ। ਲੋਕਾਂ ਦਾ ਜਿਹੜਾ ਸਾਰਾ ਕੰਮ ਧੰਦਾ ਕਰਕੇ ਆਉਂਦੀ ਸੀਗੀ। ਇਹ ਹਾਲਾਤ ਵੀ ਦੇਖੇ। ਫਾਦਰ ਸਾਹਿਬ ਦੀ ਦਿਹਾੜੀ ਲੱਗਣੀ ਤਾਂ 150-200 ਰੁਪਏ ਦਿਹਾੜੀ ਮਸਾਂ ਮਿਲਣੀ ਉਹਨਾਂ ਟਾਈਮਾਂ ਦੇ ਵਿੱਚ, ਕਿਉਂਕਿ ਕੰਮ ਨਹੀਂ ਹੁੰਦਾ ਸੀਗਾ। ਹੱਥ ਦੇ ਕਰਕੇ ਜਿਹੜਾ ਭਾਰੀ ਕੰਮ ਸੀ ਉਹ ਨਹੀਂ ਹੁੰਦਾ ਸੀ। ਹੁਣ ਤਾਂ ਚਲੋ ਫੈਂਸੀ ਕੰਮ ਚੱਲ ਪਿਆ, ਮਾਡਲਿੰਗ ਦਾ ਕੰਮ ਮੇਰੇ ਫਾਦਰ ਸਾਹਿਬ ਵਧੀਆ ਕਰਦੇ ਨੇ, ਫੈਂਸੀ ਕੰਮ ਸੋਹਣਾ ਕਰ ਲੈਂਦੇ ਹੁਣ, ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੈ। ਪਰ ਉਹਨਾਂ ਸਮਿਆਂ ਦੇ ਵਿੱਚ ਉਦੋਂ ਆਹ ਫੈਂਸੀ ਕੰਮ ਨਹੀਂ ਸੀ। ਤੁਹਾਨੂੰ ਪਤਾ ਵੀ ਉਦੋਂ ਲੋਕ ਵੱਧ ਤੋਂ ਵੱਧ ਚੁਗਾਠਾਂ ਬਣਾਉਂਦੇ ਸੀਗੇ, ਦੇਸੀ ਜਿਹੇ ਪੱਲੇ, ਭਾਰੇ ਭਾਰੇ ਏਡੇ ਪੱਲੇ ਹੁੰਦੇ ਸੀ। ਨਾ ਹੀ ਉਦੋਂ ਮਸ਼ੀਨਰੀ ਇੰਨੀ ਆਈ ਸੀ, ਹੱਥੀਂ ਰੰਦੇ ਖਿੱਚਣੇ ਪੈਂਦੇ ਸੀਗੇ ਨਾ।
ਮਿਹਨਤ ਬਾਹਲੀ ਲੱਗਦੀ ਸੀ, ਕੰਮ ਇੰਨਾ ਹੁੰਦਾ ਨਹੀਂ ਸੀ। ਫਿਰ ਅਗਲਾ ਕਹਿੰਦਾ ਸੀ ਯਾਰ ਤੇਥੋਂ ਤਾਂ ਮਿਸਤਰੀ ਕੰਮ ਨਹੀਂ ਹੁੰਦਾ, ਤੂੰ ਤਾਂ ਹੌਲੀ ਕਰਦਾ, ਇਹ ਕਰਦਾ। ਉਹ ਕਈ ਕੋਈ ਲਾਉਂਦਾ ਸੀ, ਕੋਈ ਨਹੀਂ ਲਾਉਂਦਾ ਸੀ। ਜੇ ਕੋਈ ਲਾ ਲੈਂਦਾ ਸੀ ਅਗਲਾ ਫਿਰ ਸ਼ਾਮ ਨੂੰ ਦਿਹਾੜੀ ਦੇਣ ਲੱਗਿਆ, ਨਾ ਨੁੱਕਰ ਕਰਦਾ ਸੀ। ਬਥੇਰੇ ਇਹੋ ਜਿਹੇ ਵੀ ਹੋਏ ਆ ਸਾਡੇ ਆਪ ਦੇ ਸ਼ਰੀਕੇ ਦੇ ਵਿੱਚੋਂ ਜਿਹੜੇ ਡੈਡੀ ਤੋਂ ਕੰਮ ਕਰਾ ਕੇ ਬਾਅਦ 'ਚ ਪੈਸੇ ਮੁੱਕਰ ਗਏ।
ਤੁਹਾਡੀ ਸੁਰਤ 'ਚ ਵੀ ਉਹ ਟਾਈਮ ਆਇਆ ਵੀ ਕਦੇ ਰੋਟੀ ਖਾਣੋਂ ਔਖਾ ਤੰਗੀ ਦੇਖੀ ਹੋਵੇ?
ਹਾਂ, ਮੈਂ ਛੋਟਾ ਜਿਹਾ ਸੀਗਾ ਜੀ, 6ਵੀਂ 7ਵੀਂ ਦਾ, ਮੈਨੂੰ ਯਾਦ ਆ ਉਹ ਸਮਾਂ। ਉਦੋਂ ਅਸੀਂ ਮੰਗਣਾ, ਮੰਮੀ ਨੇ ਕਈ ਵਾਰ ਨੂਨ ਮਿਰਚਾਂ ਭੁੱਕ ਕੇ ਜਿਹੜੀਆਂ ਸੁੱਕੀਆਂ ਰੋਟੀਆਂ ਪਈਆਂ ਹੁੰਦੀਆਂ ਵੀ ਉਹ ਦੇ ਦੇਣੀਆਂ ਵੀ ਖਾ ਲੈਣਾ।
ਹੂੰ
ਜਾਂ ਮੈਂ ਜਦ ਸਾਡੇ ਦੂਜੇ ਘਰਾਂ ਦੇ ਜਾਂ ਸ਼ੇਕਾਂ ਦੇ ਉਹਨਾਂ ਦੇ ਚਾਚੇ ਹੋਰਿਆਂ ਦੇ ਉਹਨਾਂ ਦੇ ਜਵਾਕਾਂ ਨੇ ਜਦੋਂ ਕੋਈ ਰੋਟੀ ਰਾਟੀ ਖਾਣਾ ਜਾਂ ਕੁਛ ਬਾਹਰੋਂ ਚੀਜ਼ ਲੈ ਕੇ ਆਉਣੀ ਵੀ ਆਪਦਾ ਜੀਅ ਕਰਨਾ ਖਾਣ ਨੂੰ, ਉਹਨਾਂ ਤੋਂ ਮੰਗਣਾ, ਉਹਨਾਂ ਨੇ ਦੇਣੀ ਨਾ। ਇਹ ਟਾਈਮ ਦੇਖਿਆ। ਫਿਰ ਘਰੇ ਆ ਕੇ ਰੋਣਾ, ਮੰਮੀ ਤੋਂ ਮੰਗਣਾ। ਮਾਤਾ ਨੇ ਹੁਣ ਜਿੱਦੀ ਸੀ, ਆਪ ਨੂੰ ਇੰਨੀ ਸਮਝ ਨਹੀਂ ਸੀਗੀ। ਮਾਤਾ ਨੇ ਕੁੱਟ ਕੱਟ ਕੇ ਪਾਣੀ ਪੂਣੀ ਪਿਆ ਕੇ ਵਰਾ ਕੇ ਪਾ ਦੇਣਾ, ਸੌਂ ਜਾਣਾ ਬਸ। ਉਦੋਂ ਬਾਅਦ ਉੱਠ ਕੇ ਫਿਰ ਭੁੱਲ ਜਾਂਦੇ, ਫਿਰ ਖੇਡਣ ਲੱਗ ਜਾਂਦੇ।
ਹੂੰ
ਵੀ ਇਸੇ ਤਰ੍ਹਾਂ ਦੌਰ ਲੰਘਦਾ ਗਿਆ। ਗਰੀਬੀ ਨੇ ਇੱਥੋਂ ਤੱਕ ਨੁਕਸਾਨ ਲਿਆਂਦਾ ਜੀ, 2008 ਦੇ ਵਿੱਚ ਮੇਰੇ ਮਾਤਾ ਨੂੰ ਕੈਂਸਰ ਦੀ ਸ਼ਿਕਾਇਤ ਹੋ ਗਈ।
ਹੂੰ ਹੂੰ
ਸਾਨੂੰ ਪਤਾ ਨਹੀਂ ਲੱਗਿਆ। ਅਸੀਂ ਇਲਾਜ ਕਰਾਉਂਦੇ ਰਹੇ, ਗਿੱਦੜਬਾਹਾ ਇਲਾਜ ਕਰਾਇਆ, ਮਲੋਟ ਬਠਿੰਡੇ ਲੈ ਕੇ ਫਿਰਦੇ ਰਹੇ, ਡਾਕਟਰਾਂ ਨੇ ਕਿਸੇ ਨੇ ਉਹ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਰਿਸ਼ਤੇਦਾਰ ਕਹਿੰਦੇ ਵੀ, ਮੇਰੇ ਡੈਡੀ ਦੇ ਫੁੱਫੜ ਸੀਗੇ, ਉਹ ਕਹਿੰਦੇ ਵੀ ਆਪਾਂ ਪਟਿਆਲੇ ਲੈ ਕੇ ਚੱਲਦੇ ਹਾਂ, ਰਜਿੰਦਰਾ ਹਸਪਤਾਲ ਦੇ ਵਿੱਚ ਵੱਡਾ ਸਰਕਾਰੀ ਹਸਪਤਾਲ ਆ, ਉੱਥੇ ਡਾਕਟਰ ਸਿਆਣੇ ਆ। ਦੱਸ ਜਿਵੇਂ ਰਿਸ਼ਤੇਦਾਰ ਦੱਸੀ ਗਏ ਆਪਾਂ ਕਰਦੇ ਗਏ। ਸਾਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਬਾਬਿਆਂ ਦੇ ਕੋਲ ਲੈ ਜਾਓ ਜੀ, ਇਹਨੂੰ ਤਾਂ ਕਸਰ ਹੁੰਦੀ ਆ। ਅਸੀਂ ਬਾਬਿਆਂ ਕੋਲ ਵੀ ਜਾ ਵੜੇ, ਕਹਿੰਦੇ ਮਰਦਾ ਬੰਦਾ ਕੀ ਨਹੀਂ ਕਰਦਾ, ਸਾਰਾ ਕੁਝ ਕਰਦਾ। ਰਜਿੰਦਰਾ ਲਿਆਂਦਾ ਜੀ ਪਟਿਆਲੇ। ਉਹੀ ਗੱਲ ਆ ਵੀ ਪੈਸਾ ਆਪਦੇ ਕੋਲ ਹੈ ਨਹੀਂ ਸੀ, ਹੁਣ ਰਿਸ਼ਤੇਦਾਰਾਂ ਤੋਂ ਫੜ ਕੇ ਲਾ ਰਹੇ ਸੀ, ਜਿਵੇਂ ਅਗਲਿਆਂ ਨੇ ਕਿਹਾ ਉਵੇਂ ਮੰਨਣੀ ਪੈਣੀ ਸੀ। ਰਜਿੰਦਰਾ ਲਿਆਂਦਾ, ਰਜਿੰਦਰਾ ਨੇ ਜਾ ਕੇ ਆਪਰੇਸ਼ਨ ਕਰਤਾ, ਆਪਰੇਟ ਹੋਇਆ। ਹੁਣ ਕੈਂਸਰ ਵਾਲੇ ਬੰਦੇ ਦਾ, ਜਿਹਨੂੰ ਲੀਵਰ ਕੈਂਸਰ ਹੋਵੇ, ਉਹਦਾ ਆਪਰੇਸ਼ਨ ਹੋ ਜੇ, ਉਹ ਜ਼ਹਿਰ ਫੈਲ ਜਾਂਦਾ, ਬੰਦਾ ਬਚਦਾ ਹੀ ਨਹੀਂਗਾ। ਉਹੀ ਗੱਲ ਹੋਈ, 48 ਘੰਟਿਆਂ ਦੇ ਵਿੱਚ ਵਿੱਚ ਮਾਤਾ ਮੇਰੇ ਪੂਰੇ ਹੋ ਗਏ।
ਅੱਛਾ, ਕਿਹੜੇ ਤੁਸੀਂ ਕਿੰਨੇ ਸਾਲ ਦੇ ਸੀ ਉਦੋਂ?
ਤੇ ਉਹ ਮੈਂ ਉਦੋਂ 8 ਸਾਲ ਦਾ ਸੀ।
ਹੂੰ
ਤੇ ਉਹ ਚਲੋ ਮਾਤਾ ਹੋ ਗਏ, ਮੈਨੂੰ ਉਸ ਗੱਲ ਦਾ ਨਹੀਂ ਹੈਗਾ, ਬਟ ਉਦੋਂ ਗਰੀਬੀ ਨੇ ਇੱਕ ਚੀਜ਼ ਰਿਅਲਾਈਜ਼ ਕਰਾਈ। ਮੇਰੀ ਮੰਮੀ ਦੇ ਸੰਸਕਾਰ ਦੇ ਉੱਤੇ ਨਾ ਸਾਡੇ ਹੀ, ਮੈਂ ਨਾਂ ਨਹੀਂ ਲਊਂਗਾ, ਕੋਈ ਰਿਸ਼ਤਾ ਨਹੀਂ ਦੱਸੂਗਾ, ਸਾਡੇ ਘਰ ਚੋਂ ਸੀਗੇ, ਉਹਨਾਂ ਨੇ ਲੱਕੜਾਂ ਪਾਈਆਂ ਸੀ ਸਿਰਫ 800 ਰੁਪਏ ਦੀਆਂ।
ਹੂੰ
ਉਹ 800 ਰੁਪਈਆ ਵੀ ਸਾਨੂੰ ਸੁਣਾ ਦਿੱਤਾ ਗਿਆ ਕਿ ਤੇਰੀ ਜਨਾਨੀ ਦੇ ਉੱਤੇ, ਤੇਰੀ ਮਾਂ ਦੇ ਉੱਤੇ, ਮੇਰੇ ਡੈਡੀ ਨੂੰ ਤੇ ਮੈਨੂੰ, ਮੈਂ 800 ਰੁਪਏ ਦੀਆਂ ਲੱਕੜਾਂ ਪਾਈਆਂ ਸੀ, ਮੇਰਾ 800 ਦੇ।
ਬਾਅਦ 'ਚ
ਬਾਅਦ ਦੇ ਵਿੱਚ ਉਹਦੇ ਮੈਂ ਸਹੁੰ ਖਾਧੀ, ਰਿਅਲਾਈਜ਼ ਹੋਇਆ ਵੀ ਯਾਰ ਇਹ ਗਰੀਬੀ ਬਹੁਤ ਗੰਦੀ ਚੀਜ਼ ਆ, ਵੀ ਗਰੀਬੀ ਘਰ ਚੋਂ ਪੱਟਣੀ ਆ। ਅੱਜ ਜਿਹੜੇ ਘਰ ਨੂੰ ਲੋਕ ਮੂੰਹ ਮੋੜ ਕੇ ਲੰਘਦੇ ਆ ਜਾਂ ਉਹ ਘਰ ਦੇ ਵਿੱਚੋਂ ਗਰੀਬੀ ਪੱਟਣੀ ਆ।
ਹੂੰ
ਪਰ ਉਹ ਕਹਿੰਦੇ ਹੁੰਦੇ ਆ ਪਰਮਾਤਮਾ ਨੂੰ ਸ਼ਾਇਦ ਹੋਰ ਦੁੱਖ ਦੇਣਾ ਸੀ, ਹੋਰ ਉਸ ਰਾਹ ਦੇ ਵਿੱਚੋਂ ਲੰਘਾਉਣਾ ਸੀਗਾ ਸਾਡੇ ਉੱਤੇ। ਫਿਰ ਵੀ ਕਿਉਂਕਿ ਮੈਂ ਛੋਟਾ ਸੀ, ਕੀ ਕਰ ਸਕਦਾ ਸੀ, 8 ਸਾਲ ਦਾ ਸੀਗਾ, ਨਾ ਮੈਨੂੰ ਕੋਈ ਕੰਮ ਮਿਲਦਾ ਸੀ ਬਾਹਰ ਜਾ ਕੇ। ਮੈਂ ਦੁਕਾਨਾਂ 'ਤੇ ਟਰਾਈ ਕੀਤਾ ਵੀ ਮੈਨੂੰ ਕੋਈ ਰੱਖ ਲਏ, ਕੋਈ ਪਾਰਟ ਟਾਈਮ ਮੈਂ ਸਕੂਲ ਦੇ ਨਾਲ ਨਾਲ ਕੰਮ ਕਰ ਲਾਂ।
ਹੂੰ
ਡੈਡੀ ਨੇ ਵੀ ਨਹੀਂ ਸਟਾਰਟਿੰਗ ਦੇ ਵਿੱਚ ਕਰਨ ਦਿੱਤਾ। ਡੈਡੀ ਕਹਿੰਦੇ ਕੋਈ ਨਹੀਂ, ਤੂੰ ਮੈਂ ਜਿੰਨੇ ਜੋਗਾ ਹੈਗਾ ਮੈਂ ਤੁਹਾਨੂੰ ਪਾਲੂੰਗਾ ਹੈ ਨਾ, ਵੀ ਤੁਸੀਂ ਇਹ ਨਾ ਸੋਚੋ ਵੀ ਮੈਂ ਤੁਹਾਨੂੰ ਪਾਲ ਨਹੀਂ ਸਕਦਾ ਗਾ, ਤੂੰ ਪੜ੍ਹ ਆਪਦਾ ਉਹ ਕਰ।
ਹੂੰ ਹੂੰ
ਹੌਲੀ ਹੌਲੀ ਕਰਦੇ ਕਰਾਉਂਦੇ।
ਜਿਹੜਾ ਚੱਲਦਾ ਗਿਆ ਸਰ, ਸਿਸਟਮ ਚੱਲਦਾ ਗਿਆ। ਫਿਰ ਫਾਦਰ ਸਾਹਿਬ ਨੇ ਸੋਚਿਆ ਵੀ ਸਿਸਟਰ ਵੱਡੇ ਆ, ਉਹਨਾਂ ਦੀ ਮੈਰਿਜ ਕਰਨੀ, ਵੀ ਤੂੰ ਛੋਟਾ ਗਾ, ਤਾਂ ਜਿਹੜਾ ਵਿਆਹ ਕਰਾ ਲਿਆ ਉਹਨਾਂ ਨੇ ਦੂਜਾ। ਵੀ ਉਹ ਰਿਸ਼ਤੇਦਾਰ ਵੀ ਕਹਿਣ ਲੱਗ ਗਏ, ਨਾਨਕੇ ਵੀ ਕਹਿਣ ਲੱਗ ਗਏ ਵੀ ਭਾਈ ਪ੍ਰਜੈਂਟ ਔਖਾ ਗਾ ਹਨਾ, ਵੀ ਕੱਲ੍ਹ ਨੂੰ ਰੋਟੀ ਟੁੱਕ ਦਾ ਔਖਾ ਹੋ ਜੂ, ਮੁੰਡਾ ਛੋਟਾ ਗਾ, ਵੀ ਘਰ ਸਾਂਭਣ ਵਾਲਾ ਕੋਈ ਬਾਰ ਖੋਲ੍ਹਣ ਵਾਲੀ ਚਾਹੀਦੀ ਆ।
ਵੀ ਵਿਆਹ ਹੋਰ ਕਰਾ ਲੈ,
ਕੋਈ ਚੰਗਾ ਪਰਿਵਾਰ ਸਾਨੂੰ ਮਿਲ ਗਿਆ ਸੀਗਾ, ਤਾਂ ਕਰਕੇ ਫਿਰ ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਤੇ ਡੈਡੀ ਮੰਨ ਗਏ ਸੀਗੇ। ਡੈਡੀ ਕਹਿੰਦੇ ਚਲੋ ਮੈਂ ਜਿਵੇਂ ਤੁਸੀਂ ਕਹਿੰਦੇ ਹੋ ਵੀ ਭਾਈ ਕੱਲ੍ਹ ਨੂੰ ਮੈਨੂੰ ਕੋਈ ਲਾਂਭਾ ਨਾ ਦੇਵੇ ਵੀ ਇਹਨੇ ਜਵਾਕਾਂ ਦਾ ਕੇਅਰ ਨਹੀਂ ਕੀਤੀ, ਵੀ ਇਹਨੇ ਤਾਂ ਆਪਦਾ ਵਿਆਹ ਕਰਾਉਣ ਬਾਰੇ ਸੋਚਿਆ, ਵਿਆਹ ਕਰਾ ਲਿਆ। ਉਹ ਫਿਰ ਪਰਮਾਤਮਾ ਨੂੰ ਸ਼ਾਇਦ ਨਹੀਂ ਮਨਜ਼ੂਰ ਸੀ, ਹਜੇ ਸੁੱਖ ਲਿਆਂਦਾ ਸੀਗਾ ਵੀ ਚੱਲ ਸੁੱਖ ਹੋਊਗਾ, ਬਾਰ ਖੁੱਲੂਗਾ, ਰੋਟੀ ਪੱਕਦੀ ਹੋ ਜੂਗੀ, ਪਰ ਸਾਲ ਕੁ ਬਾਅਦ ਮੇਰੇ ਸੈਕਿੰਡ ਮਦਰ ਵੀ ਮੰਜੇ 'ਚ ਪੈ ਗਏ।
ਅੱਛਾ।
ਉਹਨਾਂ ਦਾ ਸਾਰੀ ਬਾਡੀ ਜਿਹੜੀ ਸੀਗੀ ਉਹਨਾਂ ਦੀ ਬਾਜ਼ਾਰ 'ਚ ਡਿੱਗੇ ਅਤੇ ਧੌਣ ਦੇ ਵਿੱਚੋਂ C3 ਅਤੇ C4 ਦਾ ਜਿਹੜਾ ਮਣਕਾ ਸੀਗਾ, ਸੁਖਨਾ ਨੜੀ ਦੇ ਦੋਨੇ, ਇੱਕ ਇੱਧਰ ਹੁੰਦਾ ਜੀ, ਇੱਕ ਇਸ ਸਾਈਡ ਹੁੰਦਾ, ਉਹ ਦੋਨੇ ਆਪਸ ਦੇ ਵਿੱਚ ਜੁੜ ਗਏ ਸੀਗੇ। ਉਹਨਾਂ ਨੇ ਧੌਣ 'ਚ ਸੁਖਨਾ ਨਾੜੀ ਨੂੰ ਬਲੋਕ ਕਰਤਾ ਸੀਗਾ ਅਤੇ ਉਹਦਾ ਕੋਈ ਹੱਲ ਨਹੀਂ ਹੈਗਾ।
ਹੂੰ।
ਅਮਰੀਕਾ ਤੱਕ ਵੀ ਉਹਦਾ ਕੋਈ ਹੱਲ ਨਹੀਂ ਹੈਗਾ ਗਾ। ਅਸੀਂ ਉੱਥੋਂ ਤੱਕ ਵੀ ਜਿਹੜੀਆਂ, ਕਿਉਂਕਿ ਸਾਡੇ ਲਿੰਕ ਦੇ ਵਿੱਚ ਕੁਝ ਬੰਦੇ ਸੀਗੇ ਰਿਸ਼ਤੇਦਾਰੀ ਦੇ ਵਿੱਚ, ਉਹਨਾਂ ਨੇ ਉੱਥੇ ਰਿਪੋਰਟਾਂ ਵੀ ਭੇਜਤੀਆਂ ਸੀ, ਦਿਖਾ ਲਿਆ ਸੀਗਾ। ਉਹ ਕਹਿੰਦੇ ਵੀ ਇਹਦਾ ਆਪਰੇਸ਼ਨ ਹੋ ਜਾਊਗਾ, ਪਰ ਇਹਦੇ ਵਿੱਚ 100 ਦੇ ਵਿੱਚ 1% ਚਾਂਸ ਹੁੰਦੇ ਆ ਕਿ ਬੰਦਾ ਬਚਦਾ, ਵੀ ਉਹਦੇ ਨਾਲ ਚੰਗਾ ਵੀ ਤੁਸੀਂ ਆਈਂ ਇਹਦੀ ਸੇਵਾ ਕਰ ਲਓ, ਫਿਜ਼ੀਓਥੈਰੇਪੀ ਵਗੈਰਾ ਕਰਾ ਕੇ, ਉਹ ਕਰਾ ਕੇ ਦੇਖ ਲਓ ਤੁਸੀਂ, ਜੇ ਇਹਦੀ ਨਾੜ ਖੁੱਲ੍ਹ ਜੇ, ਪ੍ਰੈਸ਼ਰ ਨਾਲ ਖੁੱਲ੍ਹ ਜੇ ਤਾਂ ਖੁੱਲ੍ਹ ਜੇ, ਅਦਰਵਾਈਜ਼ ਮੈਡੀਕਲ ਦੇ ਵਿੱਚ ਇਹਦਾ ਕੋਈ ਹੱਲ ਨਹੀਂ ਹੈਗਾ। ਉਹ ਸਰ ਅਸੀਂ ਵੀ ਉਦੋਂ ਸਾਡੇ ਕੋਲ ਜਿੰਨੀ ਪੂੰਜੀ ਸੀਗੀ, ਜੋ ਮਗਰ ਬਚਿਆ ਸੀ ਜਾਂ ਜਿੰਨਾ ਕੁ ਅਸੀਂ ਲੋਕਾਂ ਤੋਂ ਕਰਜ਼ਾ ਫੜ ਸਕੇ ਜਾਂ ਜਿੰਨਾ ਕੁ ਸਾਨੂੰ ਮਿਲਿਆ ਅਸੀਂ ਦਿੱਤਾ। ਅਤੇ ਉਦੋਂ ਸਮਾਂ ਸਾਡੇ 'ਤੇ ਇਹੋ ਜਿਹਾ ਆਇਆ ਵੀ ਉਦੋਂ ਸਾਡੇ ਸਕੇ ਵੀ ਨਾ ਮੂੰਹ ਮੋੜ ਗਏ ਸੀਗੇ, ਜਮਾਂ ਸਕੇ ਮੇਰੇ ਨਾਨਕੇ ਤੱਕ ਕਿਸੇ ਦਾ ਫੋਨ ਤੱਕ ਨਹੀਂ ਆਉਂਦਾ ਸੀ।
ਹੂੰ।
ਕਿਸੇ ਨੇ ਆਏਂ ਨਹੀਂ ਕਦੇ ਪੁੱਛਿਆ ਸੀਗਾ ਵੀ ਤੁਸੀਂ ਜਿਉਂਦੇ ਹੋ ਜਾਂ ਤੁਸੀਂ ਮਰ ਗਏ, ਤੁਸੀਂ ਰੋਟੀ ਖਾ ਲਈ ਜਾਂ ਤੁਸੀਂ ਨਹੀਂ ਖਾਧੀ, ਭੁੱਖੇ ਹੋ, ਕਿਵੇਂ ਫਿਰਦੇ ਹੋ, ਕਿਵੇਂ ਕੱਟ ਰਹੇ ਹੋ। ਮੇਰੀ ਪੜ੍ਹਾਈ ਪ੍ਰਾਈਵੇਟ ਸਕੂਲ 'ਚ ਚੱਲ ਰਹੀ ਸੀ ਅਤੇ ਹਾਲਾਤ ਘਰ ਦੇ ਵਿੱਚ ਇਹ ਹੋਏ ਅਤੇ ਡੈਡੀ ਕਹਿੰਦੇ ਵੀ ਮੈਂ ਤੈਨੂੰ ਹੁਣ ਅੱਗੇ ਪੜ੍ਹਾ ਨਹੀਂ ਸਕਦਾ।
ਹੂੰ। ਛੱਡਤੀ ਫਿਰ ਪੜ੍ਹਾਈ?
ਨਹੀਂ, 9ਵੀਂ 10ਵੀਂ ਸੀਗੇ ਜੀ ਆਪਾਂ। ਦੇਖੋ ਗੁਰੂ ਮਹਾਰਾਜ ਦੇ, ਕਿਉਂਕਿ ਬਚਪਨ ਤੋਂ ਪਰਿਵਾਰ ਜਿਹੜਾ ਗੁਰਸਿੱਖੀ ਦੇ ਨਾਲ ਸੀਗਾ, ਗੁਰੂ ਘਰ ਦੇ ਨਾਲ ਜੁੜਿਆ ਹੋਇਆ ਸੀਗਾ। ਬਚਪਨ ਤੋਂ ਮਾਤਾ ਨੇ ਮੇਰੀ ਨੇ ਬਹੁਤ ਇਹੋ ਜਿਹੀਆਂ ਸਾਖੀਆਂ ਸੁਣਾਈਆਂ ਛੋਟੇ ਸਾਹਿਬਜ਼ਾਦਿਆਂ ਦੀਆਂ, ਬੰਦਾ ਸਿੰਘ ਬਹਾਦਰ ਹੋਰਾਂ ਦੀਆਂ ਨਾ, ਬੀਬੀ ਰਜਨੀ ਦੀ ਜਿਵੇਂ ਹੁਣ ਫਿਲਮ ਆ ਰਹੀ ਹੈ, ਸਾਖੀਆਂ ਸੁਣਦਿਆਂ ਨੇ ਵੀ ਕਦੇ ਹਿੰਮਤ ਨਹੀਂ ਹਾਰੀ ਸੀਗੀ। ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਆਪਦੀ ਪੜ੍ਹਾਈ ਆਪੇ ਪੜ੍ਹ ਲੂੰਗਾ, ਮੈਂ ਆਪੇ ਕਰ ਲੂੰਗਾ। ਮੈਂ ਫਿਰ ਨਾਲ ਨਾਲ ਜੀ ਦੁਕਾਨ 'ਤੇ ਮੈਨੂੰ ਕੰਮ ਮਿਲ ਗਿਆ ਸੀਗਾ, ਉੱਥੇ ਆਪਣੇ ਗਿੱਦੜਬਾਹਾ ਹੈਗੀ ਆ ਪਸਾਰੀਆਂ ਦੀ ਦੁਕਾਨ ਹੈਗੀ ਆ, ਮਿਹਰ ਚੰਦ ਪਸਾਰੀ ਵੱਜਦੇ ਨੇ। ਉਹਨਾਂ ਨੇ ਮੈਨੂੰ 25 ਪੈਸੇ ਇੱਕ ਪੈਟਕ ਭਰਨ ਦੇ ਦਿੱਤੇ ਸੀਗੇ, ਯਾਨੀ ਕਿ ਜੇ ਮੈਂ 4 ਪੈਟਕ ਭਰਦਾ ਸੀ, ਪੈਕਿੰਗ ਦਾ ਕੰਮ ਮਿਲਿਆ ਸੀ ਮੈਨੂੰ। ਮੈਂ ਸਕੂਲ ਤੋਂ ਬਾਅਦ ਜਾਂਦਾ ਸੀਗਾ, ਜੇ 4 ਪੈਟਕ ਭਰਦਾ ਸੀ ਮੇਰਾ ਰੁਪਈਆ ਬਣਦਾ ਸੀ, 40 ਪੈਟਕਾਂ ਦੇ ਮੈਨੂੰ 10 ਰੁਪਏ ਬਣਦੇ ਸੀ। ਜੇ ਮੈਂ 400 ਪੈਟਕ ਭਰਦਾ ਸੀ ਤਾਂ ਤਾਂ ਜਾ ਕੇ ਮੈਨੂੰ 100 ਰੁਪਈਆ ਬਣਦਾ ਸੀਗਾ ਦਿਨ ਦਾ।
ਤੇ ਮਿਰਚਾਂ ਵੀ ਉਹਦੇ ਵਿੱਚ ਹੁੰਦੀਆਂ ਸੀ, ਹਲਦੀ, ਜਿੰਨਾ ਕੁਝ ਦਿੰਦੇ ਸੀ ਉਹ ਸਾਰਾ ਕੁਝ ਕਰਨਾ ਪੈਂਦਾ ਸੀਗਾ, ਗੱਚ ਹੋ ਜਾਂਦੇ ਸੀ, ਬੁਰਾ ਹਾਲ ਹੋ ਜਾਂਦਾ ਸੀਗਾ। ਮੈਨੂੰ ਯਾਦ ਆ ਵੀ ਮੇਰੇ ਪਹਿਲੇ ਮਹੀਨੇ ਦੀ ਜਿਹੜੀ ਕਮਾਈ ਬਣੀ ਸੀਗੀ ਤਕਰੀਬਨ 1500 ਰੁਪਈਆ ਮੇਰਾ ਬਣਿਆ ਸੀ ਪਾਰਟ ਟਾਈਮ ਦੇ ਵਿੱਚ, ਜਦੋਂ ਮੈਂ ਕੰਮ ਕੀਤਾ 9ਵੀਂ ਕਲਾਸ ਦੇ ਵਿੱਚ। ਉੱਥੇ ਮੈਂ ਇੱਕ ਸਾਲ ਪੂਰਾ ਲਾਇਆ, ਆਪਦੀ ਸਟੱਡੀ ਉੱਥੋਂ ਕੀਤੀ, ਸਾਰਾ ਜਿਹੜਾ ਖਰਚਾ ਸੀ ਆਪਦੀਆਂ ਕਿਤਾਬਾਂ ਦਾ, ਇੱਥੋਂ ਤੱਕ ਕਿ ਮੈਂ ਆਪਦਾ ਨਹੀਂ, ਮੈਂ ਆਪਦੀ ਸਿਸਟਰ ਦਾ ਵੀ ਚੱਕਿਆ, ਕਿਉਂਕਿ ਜਦੋਂ ਮੈਨੂੰ ਪੜ੍ਹਾਉਣ ਵਾਸਤੇ ਫਾਦਰ ਸਾਹਿਬ ਕੋਲ ਪੈਸੇ ਨਹੀਂ ਸੀ ਤਾਂ ਮੇਰੀ ਭੈਣ ਤਾਂ ਆਸ ਛੱਡ ਗਈ ਸੀ। ਉਹ ਕਹਿੰਦੀ ਸੀ ਵੀ ਮੈਂ ਨਹੀਂ ਪੜ੍ਹਨਾ ਹੁਣ ਅੱਗੇ ਵੀ, ਤੂੰ ਕੋਈ ਗੱਲ ਨਹੀਂ, ਮੈਂ ਤਾਂ ਵੀ ਵਿਆਹ ਕਰਾ ਕੇ ਜਾ ਵੜੂੰਗੀ, ਰੋਟੀਆਂ ਥੱਪ ਲੂੰਗੀ। ਜਦੋਂ ਘਰ 'ਚ ਹਾਲਾਤ ਹੀ ਇਹੋ ਜਿਹੇ ਹੋ ਗਏ, ਮੈਂ ਉਹਨੂੰ ਕਿਹਾ ਵੀ ਤੂੰ ਜਿੱਥੋਂ ਤੱਕ ਪੜ੍ਹਨਾ, BA ਕਰਨੀ, MA ਕਰਨੀ ਆ, ਜੋ ਪੜ੍ਹਨਾ, ਨਾਨ ਮੈਡੀਕਲ ਦਾ ਸਟੂਡੈਂਟ ਰਹੀ ਹੈ, ਉਹ ਨਾਨ ਮੈਡੀਕਲ ਕੀਤਾ ਸੀ, ਉਹ ਵੀ 7-7 ਹਜ਼ਾਰ ਰੁਪਏ ਮਹੀਨੇ ਦੀਆਂ ਫੀਸਾਂ ਭਰੀਆਂ, ਉਹ ਵੀ ਔਖੇ ਸੌਖੇ ਮੈਂ ਕੁਛ ਵੀ ਕਰਦਾ ਸੀਗਾ, ਕਿਉਂਕਿ ਮੈਨੂੰ ਇਹ ਲਾਲਚ ਹੁੰਦਾ ਸੀ। ਫਿਰ ਮੈਂ ਜਦੋਂ ਕੰਮ 'ਚ ਪਿਆ, ਮੈਨੂੰ ਸੰਡੇ ਨੂੰ ਛੁੱਟੀ ਹੋਣੀ ਜਾਂ ਸੈਟਰਡੇ ਛੁੱਟੀ ਆਏ ਨਹੀਂ ਸੈਕਿੰਡ ਸੈਟਰਡੇ ਦੀ, ਹੈ ਨਾ, ਮੈਂ ਛੁੱਟੀ ਵਾਲੇ ਦਿਨ ਵੀ ਦੁਕਾਨ 'ਤੇ ਸਾਰਾ ਸਾਰਾ ਦਿਨ, ਸਵੇਰੇ 8 ਵਜੇ ਦੁਕਾਨ ਖੁੱਲ੍ਹ ਜਾਂਦੀ, ਮੈਂ 7:30 ਜਾ ਕੇ ਦੁਕਾਨ ਦੇ ਬਾਹਰ 'ਚ ਹੁੰਦਾ ਸੀਗਾ ਵੀ ਯਾਰ ਮੈਨੂੰ ਛੇਤੀ ਕੰਮ ਦੇ ਦਿਓ। ਮੈਂ ਜਿੱਥੇ 400 ਪੈਟਕ ਗਈ, ਮੈਂ ਹਜ਼ਾਰ ਹਜ਼ਾਰ ਪੈਟਕ ਵੀ ਦਿਨ ਦਾ ਭਰਿਆ ਗਾ। ਅੱਖਾਂ 'ਚ ਮਿਰਚਾਂ ਪੈ ਜਾਂਦੀਆਂ, ਮਿਰਚਾਂ ਲੱਗ ਜਾਂਦੀਆਂ, ਘਰੇ ਆ ਕੇ ਤੇਲ ਲਾ ਕੇ ਪੈ ਜਾਣਾ, ਫਿਰ ਅਗਲੇ ਦਿਨ ਉੱਠ ਕੇ ਚਲਾ ਜਾਣਾ, ਫਿਰ ਉਹ ਚੀਜ਼ਾਂ ਕਰਨੀਆਂ। ਜੂਨ ਦਾ ਮਹੀਨਾ ਆਉਂਦਾ, ਸਾਰਾ ਮਹੀਨਾ ਮੈਂ ਲਾਉਣਾ, ਕੋਈ ਛੁੱਟੀਆਂ 'ਤੇ ਨਹੀਂ ਜਾਣਾ, ਉਹ ਨਹੀਂ ਕਰਨਾ। ਉਹ ਚੀਜ਼ਾਂ ਭੋਗੀਆਂ, ਦੇਖਿਆ, ਹੰਢਾਇਆ। ਫਿਰ ਮਾਤਾ 'ਤੇ ਖਰਚਾ ਬਹੁਤ ਹੁੰਦਾ ਸੀਗਾ। ਉਸ ਤੋਂ ਬਾਅਦ ਵੀ ਦੇਖੋ ਵੀ ਡੈਡੀ ਦੀ ਦਿਹਾੜੀ ਸਰ 350 ਰੁਪਈਆ, 400 ਰੁਪਈਆ ਉਦੋਂ ਚੱਲਦੀ ਸੀਗੀ। 350-400 ਰੁਪਈਆ ਦਿਹਾੜੀ ਦੇ ਵਿੱਚੋਂ ਜਿਹੜੀ ਮੰਮੀ ਦੀ ਦਵਾਈ ਸੀ, ਮੈਡੀਕਲ ਦੀ ਦਵਾਈ ਆਉਂਦੀ ਸੀ, ਜਿਹੜੀ ਡਾਕਟਰਾਂ ਦਾ ਇਲਾਜ ਜਿਹੜਾ ਵੱਖਰਾ ਗਾ, ਇਕੱਲੀ ਮੈਡੀਕਲ ਤੋਂ 300-400 ਰੁਪਏ ਦੀ ਦਵਾਈ ਆ ਜਾਂਦੀ ਸੀ। ਹੁਣ ਉਹ ਸਾਰਾ ਪੈਸਾ ਉੱਧਰ ਵੜ ਜਾਂਦਾ ਸੀ, ਮਗਰ ਘਰ ਦਾ ਖਰਚਾ ਵੀ ਚਲਾਉਣਾ ਸੀਗਾ। ਫਿਰ ਡੇਲੀ ਫਿਜ਼ੀਓਥੈਰੇਪੀ ਹੁੰਦੀ ਸੀ, ਬਠਿੰਡੇ ਲੈ ਕੇ ਜਾਣਾ ਪੈਂਦਾ ਸੀ, 300-400 ਰੁਪਏ ਦਾ ਤੇਲ ਲੱਗ ਜਾਂਦਾ ਸੀਗਾ। ਫਿਰ 200 ਰੁਪਏ ਫੀਸ ਹੁੰਦੀ ਸੀਗੀ ਡਾਕਟਰ ਦੀ ਆਪਦੀ, ਉਹ ਜਿਹੜਾ ਟਰੀਟਮੈਂਟ ਕਰਦਾ ਸੀਗਾ। ਫਿਰ ਵਾਪਸ ਆਉਣਾ ਸੀਗਾ, ਦਿਹਾੜੀ ਛੱਡ ਕੇ ਉੱਧਰ ਜਾਣਾ ਪੈਂਦਾ ਸ਼ਾਮ ਨੂੰ, 2 ਘੰਟੇ ਪਹਿਲਾਂ ਫਾਦਰ ਸਾਹਿਬ ਆਉਂਦੇ।
ਫਿਰ ਇਹ ਕਿਹਨੇ ਕਿਹਾ ਵੀ ਜਰਨਲਿਜ਼ਮ ਚ ਆ ਜਾਓ?
ਇਹ ਜੀ ਇੱਕ ਨਾ ਵਾਕਿਆ ਹੋਇਆ ਸੀਗਾ, ਇੱਕ ਕਿੱਸਾ ਕਹਿੰਦੇ ਹੁੰਦੇ ਆ ਬੰਦੇ ਨੂੰ ਮੋੜ ਦਿੰਦਾ। ਵੈਸੇ ਮੇਰਾ ਸੁਪਨਾ ਡਾਕਟਰ ਬਣਨ ਦਾ ਸੀਗਾ, ਮੈਂ ਡਾਕਟਰੀ ਦਾ ਕੰਮ ਵੀ ਸਿੱਖਿਆ ਤੇ ਨਾਲ ਨਾਲ ਤੇ ਉਹ ਮੈਂ ਪੜ੍ਹਾਈ ਵੀ ਉਹਦਾ ਮੈਡੀਕਲ ਵੀ ਰੱਖ ਲਈ ਸੀ ਸਟਰੀਮ ਮੈਂ ਪਲੱਸ 1 ਦੇ ਵਿੱਚ ਜਾ ਕੇ। ਮੇਰਾ ਪੂਰਾ ਡਰੀਮ ਸੀਗਾ, ਬਟ ਇੱਕ ਘਰ ਦੇ ਵਿੱਚ ਕੁਛ ਝਗੜੇ ਹੋਏ, ਲੜਾਈ ਝਗੜੇ ਤੇ ਹਾਲਾਤ ਇਹੋ ਜਿਹੇ ਬਣੇ ਕਿ ਸਾਡੇ ਉੱਤੇ ਨਾ ਝੂਠਾ ਗਲੀ ਵਾਲਿਆਂ ਨੇ ਇਕੱਠੇ ਹੋ ਕੇ ਸਾਡੇ ਉੱਤੇ ਉਹ ਕਰਾਤਾ, ਸਾਨੂੰ ਕੰਪਲੇਂਟ ਦੇਤੀ ਪੁਲਿਸ ਨੇ, ਕੋਈ ਬਿਨਾਂ FIR ਕੀਤੇ ਨੋਰਮਲ ਸਾਨੂੰ ਚੱਕ ਕੇ ਲੈ ਗਏ, DSP ਲੈ ਗਏ। ਅਸਲ ਦੇ ਵਿੱਚ ਉਹ ਘਰੇਲੂ ਲੜਾਈ ਸੀਗੀ ਜਿਹੜੀ ਲੋਕਾਂ ਨੇ ਬਾਹਰ ਹੀ ਉਛਾਲਤੀ। ਕਹਿੰਦੇ ਹੁੰਦੇ ਆ ਸ਼ਰੀਕਾਂ ਨੂੰ ਮੌਕਾ ਚਾਹੀਦਾ ਸੀਗਾ, ਉਹਨਾਂ ਨੇ ਬਲਦੀ ਦੇ ਉੱਤੇ ਤੇਲ ਪਾਤਾ। ਪੁਲਿਸ ਨੂੰ ਫੋਨ ਕਰਤਾ ਜੀ ਇਹ ਤਾਂ ਧੈਨ ਦੇ ਨੇ ਜੀ, ਘਰੇ ਕੁੱਟਮਾਰ ਕਰੀ ਜਾਂਦੇ, ਐਂ ਕਰੀ ਜਾਂਦੇ ਜੀ, ਇਹ ਹੁੰਦੇ ਆ ਮੇਰੀ ਭੈਣ ਨਾਲ, ਹਨਾ। ਤਾਂ ਉਹ ਸਾਨੂੰ ਪੁਲਿਸ ਚੱਕ ਕੇ ਲੈ ਗਏ। ਉਦੋਂ ਸਾਡੇ DSP ਹੁੰਦਾ ਸੀਗਾ, ਮੈਂ ਨਾਂ ਨਹੀਂ ਲਊਂਗਾ ਉਸ ਅਫਸਰ ਦਾ, ਉਹਨੇ ਮੇਰੇ ਫਾਦਰ ਸਾਹਿਬ ਨੂੰ 3-4 ਮੁੱਕੇ ਉਹਨਾਂ ਨੇ ਛਾਤੀ ਦੇ ਵਿੱਚ ਮਾਰੇ।
ਡਾਂਗਾਂ ਮਾਰੀਆਂ ਉਹਨਾਂ ਨੇ ਪਿੰਜਨੀਆਂ ਦੇ ਉੱਤੇ, ਅਤੇ ਮੈਨੂੰ ਵੀ ਉਹਨਾਂ ਨੇ ਥੋੜ੍ਹਾ ਬਹੁਤ ਟੌਰਚਰ ਕੀਤਾ, ਮੇਰੇ ਚਪੇੜੇ ਚਪੂੜੇ ਮਾਰੇ, ਕੋਈ ਜ਼ਿਆਦਾ ਨਹੀਂ ਕੀਤਾ ਕਿਉਂਕਿ ਮੇਰੇ ਥੋੜ੍ਹਾ ਤਾਂ ਟਲ ਗਏ ਸੀਗੇ। ਮੈਂ ਉਦੋਂ ਹਜੇ 18 ਸਾਲ ਦਾ ਨਹੀਂ ਹੋਇਆ ਸੀ ਅਤੇ ਮੈਂ ਉਹਨਾਂ ਨੂੰ ਕਿਹਾ ਸੀ ਮੈਂ ਤੁਸੀਂ ਮੇਰੇ 'ਤੇ ਹੱਥ ਨਹੀਂ ਚੁੱਕ ਸਕਦੇ ਗੇ। ਜਦੋਂ ਉਹਨਾਂ ਨੇ ਮੇਰੇ 'ਤੇ ਪਹਿਲਾ ਚਪੇੜਾ ਮਾਰਿਆ ਤਾਂ ਉਹ ਥੋੜ੍ਹੇ ਜਿਹੇ ਇੱਥੋਂ ਡਰ ਗਏ ਸੀਗੇ ਵੀ ਯਾਰ ਮੁੰਡਾ ਸਮਝਦਾਰ ਹੈਗਾ ਗਾ ਨਾ। ਪਰ ਮੇਰੇ ਉਹਦੇ ਫਾਦਰ ਸਾਹਿਬ ਦੇ ਜਿਹੜੇ ਪਏ, ਜਦੋਂ ਬਾਅਦ 'ਚ ਡੈਡੀ ਨੇ ਆ ਕੇ ਘਰੇ ਕਿਹਾ ਵੀ ਮੇਰੇ ਦਰਦ ਹੋ ਰਿਹਾ ਜੀ, ਉਹ ਚੀਜ਼ ਨੇ ਮੈਨੂੰ ਇੰਨਾ ਕੁ ਜ਼ਿਆਦਾ ਤੋੜਿਆ, ਇੰਨਾ ਕੁ ਜ਼ਿਆਦਾ ਉਹ ਕੀਤਾ। ਉਦੋਂ ਹਾਲਾਤ ਮੇਰੇ ਤਾਂ ਦਿਮਾਗ 'ਤੇ ਇੱਕ ਵਾਰ ਤਾਂ ਇਹ ਬਣ ਗਿਆ ਸੀਗਾ ਵੀ ਯਾਰ ਮੈਂ ਮੇਰੇ ਸਾਹਮਣੇ ਮੇਰੇ ਪਿਓ ਨੂੰ ਕੁੱਟਤਾ, ਬੇਕਸੂਰ ਪਿਓ ਨੂੰ ਕੁੱਟਿਆ ਗਿਆ, ਵੀ ਮੇਰਾ ਜਿਉਣ ਦਾ ਕੀ ਫਾਇਦਾ ਹੈਗਾ, ਮੈਂ ਤਾਂ ਮਰ ਹੀ ਜਾਵਾਂ ਇੱਦੂ ਚੰਗਾ। ਮੈਂ ਨਹਿਰ 'ਤੇ ਜਾ ਕੇ ਬਹਿ ਗਿਆ, ਨਹਿਰ ਆਪਣੇ ਮਲੋਟ ਵਾਲੀਆਂ ਨਹਿਰਾਂ ਦੇ ਉੱਤੇ ਜਾ ਕੇ ਮੈਂ ਉੱਥੇ ਇਕੱਲਾ ਬੈਠਾ ਰਿਹਾ 4-5 ਘੰਟੇ, 6 ਘੰਟੇ। ਮੇਰਾ ਜੀਅ ਕਰੇ ਵੀ ਮੈਂ ਸੁਸਾਈਡ ਕਰ ਜਾਂ, ਮੈਂ ਘਰੇ ਵਾਪਸ ਨਹੀਂ ਮੁੜਨਾ, ਵੀ ਮੇਰੀ ਜ਼ਿੰਦਗੀ ਨਹੀਂ ਰਹਿ ਗਈ, ਵੀ ਜਿਹਦੇ ਪਿੱਛੇ ਤੁਸੀਂ ਕੀਤਾ ਸਾਰਾ ਕੁਛ ਕੀਤਾ ਜਾਂ ਜਿਹਨੇ ਤੁਹਾਨੂੰ ਦੁਨੀਆ ਦਿਖਾਈ, ਯਾਰ ਜਦੋਂ ਉਹਦੇ ਨਾਲ ਆਹ ਕੁਛ ਹੋ ਗਿਆ ਤੁਹਾਡੇ ਸਾਹਮਣੇ, ਤੁਸੀਂ ਕੁਛ ਨਹੀਂ ਕਰ ਸਕੇ।
ਹੂੰ
ਪਰ ਉਸ ਤੋਂ ਬਾਅਦ ਚਲੋ ਪਰਮਾਤਮਾ ਕੋਈ ਦੋਸਤ ਸੀਗਾ ਉੱਥੋਂ ਮੋੜ ਲਿਆਉਂਦਾ, ਉਹ ਕਹਿੰਦਾ ਵੀ ਤੂੰ ਇੱਥੇ ਬੈਠਾ ਕਰਦਾ। ਮੈਂ ਉਹਨੂੰ ਕਿਹਾ ਮੈਂ ਵੈਸੇ ਹੀ ਆ ਗਿਆ ਸੀ, ਮੈਂ ਤਾਂ ਯਾਰ ਪਤਾ ਲੱਗ ਹੀ ਜਾਂਦਾ ਵੀ ਘਰੇ ਕਲੇਸ਼ ਚੱਲਦਾ ਗਾ ਨਾ, ਉਹ ਮੋੜ ਲਿਆਇਆ। ਉਹ ਹੌਲੀ ਹੌਲੀ ਕਰਦੇ ਕਰਾਉਂਦੇ ਨਾ ਜੀ, ਇੱਕ ਆਪਣੇ ਗਿੱਦੜਬਾਹਾ ਦੇ ਵਿੱਚ ਪੱਤਰਕਾਰ ਨੇ ਸੋਨੀ ਢੱਲਾ ਜੀ, ਤਾਂ ਉਹਨਾਂ ਨਾਲ ਚਲੋ ਆਉਣੀ ਜਾਣੀ ਸੀਗੀ, ਕਿਉਂਕਿ ਜਿਹਦੇ ਸ਼ੋਪ 'ਤੇ ਮੈਂ ਬੁੱਕ ਸਟੋਰ ਦੇ ਉੱਤੇ, ਕਿਉਂਕਿ ਮੈਂ ਪਹਿਲਾਂ ਪਸਾਰੀਆਂ ਦੇ ਕੰਮ ਕੀਤਾ, ਉਸ ਤੋਂ ਬਾਅਦ ਫਿਰ ਡੈਡੀ ਲੜਨ ਲੱਗ ਗਏ, ਕਹਿੰਦੇ ਤੂੰ ਆਹ ਕੰਮ ਨਾ ਕਰ, ਲੋਕ ਮੈਨੂੰ ਬੋਲਦੇ ਆ, ਟੀਚਰਾਂ ਕਰਦੇ ਆ, ਤੂੰ ਕਦੇ ਹੋਰ ਕੰਮ ਕਰ ਲਾ। ਮੈਂ ਬੁੱਕ ਸਟੋਰ 'ਤੇ ਲੱਗ ਗਿਆ ਸੀ, ਉੱਥੇ ਉਹਨਾਂ ਦੀ ਆਉਣੀ ਜਾਣੀ ਸੀਗੀ, ਉੱਥੇ ਮੇਰਾ ਉਹਨਾਂ ਨਾਲ ਸਹਿਚਾਰ ਬਣ ਗਿਆ। ਅਤੇ ਉਹਨਾਂ ਕਈ ਵਾਰ ਪੁਲਿਸ ਵਾਲੇ ਸਾਡੇ ਕੋਲ ਆਉਂਦੇ ਸੀ ਦੁਕਾਨ 'ਤੇ। ਜਦੋਂ ਪੁਲਿਸ ਵਾਲੇ ਆਉਂਦੇ ਸੀ ਅਤੇ ਉਹ ਸੋਨੀ ਜਿਹੜੇ ਪੱਤਰਕਾਰ ਸੀਗੇ ਉਹਨਾਂ ਨੂੰ ਜੀ ਜੀ ਕਹਿੰਦੇ ਸੀ। ਮੰਨ ਲਓ ਜਿਵੇਂ ਪੁਲਿਸ ਵਾਲੇ ਆਮ ਪਹਿਲਾਂ ਹੁੰਦੇ ਨਾ ਪੱਤਰਕਾਰਾਂ ਤੋਂ ਕਹਿੰਦੇ ਸੀ ਵੀ ਡਰਦੇ ਆ ਪੁਲਿਸ ਵਾਲੇ, ਸਤਿਕਾਰ ਨਾਲ ਬੋਲਦੇ ਸੀਗੇ, ਰਿਸਪੈਕਟ ਕਰਦੇ ਸੀਗੇ। ਮੈਨੂੰ ਲੱਗਿਆ ਯਾਰ ਮੈਂ ਕਿਹਾ ਵੀ ਆਹ ਕੰਮ ਵਧੀਆ ਹੈਗਾ ਨਾ, ਨਾਲ ਤਾਂ ਸਰਦਾਰੀ ਆ, ਹਰ ਕੋਈ ਜੀ ਕਹਿ ਕੇ ਬੁਲਾਉਂਦਾ ਅਤੇ ਪੁਲਿਸ ਵਾਲੇ ਵੀ ਜੀ ਕਹਿ ਕੇ ਬੁਲਾਉਂਦੇ ਆ ਯਾਰ, ਸਲੂਟ ਠੋਕਦੇ ਆ, ਟਰੈਫਿਕ ਵਾਲਾ ਤਾਂ ਨਹੀਂ ਰੋਕਦਾ, ਕਿਉਂਕਿ ਮੈਨੂੰ ਇੱਕ ਵਾਰੀ ਰੋਕ ਲਿਆ ਸੀ, ਮੇਰਾ ਲਾਇਸੈਂਸ ਬਣਿਆ ਨਹੀਂ, ਮੈਂ ਗੱਲ ਕਰਾਤੀ, ਉਹਨਾਂ ਨੇ ਛੱਡਤਾ। ਮੈਂ ਕਿਹਾ ਯਾਰ ਆਹ ਵੀ ਕੰਮ ਘੈਂਟ ਆ ਨਾ, ਲਾਇਸੈਂਸ ਦੀ ਲੋੜ ਨਹੀਂ। ਉਹ ਫਿਰ ਮੈਂ ਹੌਲੀ ਹੌਲੀ ਉਹ ਚੀਜ਼ਾਂ ਦੇ ਵਿੱਚ ਵੜਦਾ ਗਿਆ। ਫਿਰ ਹੌਲੀ ਹੌਲੀ ਮੈਨੂੰ ਤੁਹਾਡੀਆਂ ਵੀਡੀਓਜ਼ ਜਿਹੜੀਆਂ ਸਾਹਮਣੇ ਆਉਣ ਲੱਗ ਗਈਆਂ। ਮੈਂ ਤੁਹਾਡਾ ਇੱਕ ਗੋਲਡੀ ਪਨੀਤ ਵਾਲਾ ਪੀਪੀ ਵਾਲਾ ਜਦੋਂ ਤੁਹਾਡਾ ਰੌਲਾ ਪਿਆ ਸੀ ਨਾ, ਤੁਸੀਂ ਸੁਲਝਾਇਆ ਉਹ ਡੇਲੀ ਪੋਸਟ ਦੇ ਅੰਦਰ, ਉਹ ਵੀਡੀਓ ਤੋਂ ਬਾਅਦ ਮੈਨੂੰ ਇੰਨਾ ਕੁ ਜ਼ਿਆਦਾ ਮੈਂ ਉਹਨੂੰ ਸੁਣਿਆ, ਮੈਨੂੰ ਇਸ ਲਾਈਨ ਦੇ ਵਿੱਚ ਇੰਟਰਸਟ ਪੈਣ ਲੱਗ ਗਿਆ। ਅਤੇ ਫਿਰ ਮੈਨੂੰ ਇੱਕ ਚੀਜ਼ ਹੋਰ ਮੇਰੇ ਦਿਮਾਗ ਦੇ ਵਿੱਚ ਪਤਾ ਨਹੀਂ ਕਿਵੇਂ ਉਹ ਚੀਜ਼ ਆਈ ਵੀ ਯਾਰ ਜਿਹੜੇ DSP ਨੇ ਤੇਰੇ ਫਾਦਰ ਸਾਹਿਬ ਨੂੰ ਕੁੱਟਿਆ, ਤੂੰ ਉਹਦੇ ਤੋਂ ਉਹ ਚੀਜ਼ ਕਰਨੀ ਆ। ਵੀ ਪੁਲਿਸ ਵਾਲੇ ਜਿਹੜੇ ਅੱਜ ਸਾਰੇ ਤੈਨੂੰ ਉਹ ਕਰਦੇ ਆ, ਥਾਣੇ ਦੇ ਵਿੱਚ ਵੀ ਕੁਝ ਬੰਦੇ ਸੀ, ਇੱਕ ਸਾਡਾ ਰਿਸ਼ਤੇਦਾਰ ਲੱਗਿਆ ਹੋਇਆ ਸੀਗਾ, ਉਦੋਂ ਅਸੀਂ ਉਹ ਰਿਸ਼ਤੇਦਾਰ ਨੂੰ ਕਿਹਾ ਸੀ ਵੀ ਬਈ ਅਸੀਂ ਬੇਕਸੂਰ ਆ, ਵੀ ਤੂੰ DSP ਨੂੰ ਕਹਿ, DSP ਦੇ ਮੂਹਰੇ ਸੀ। ਅੱਜ ਵੀ ਉਹ ਗਿੱਦੜਬਾਹੇ ਦੇ ਵਿੱਚ ਹੀ ਕੰਮ ਕਰਦਾ, ਅਤੇ ਉਹਨੇ ਬਾਰ ਭੇੜ ਲਿਆ ਸੀਗਾ ਆਪਦੇ ਕਮਰੇ ਦਾ, ਉਹਨੇ ਸਾਡੀ ਸੁਣਵਾਈ ਨਹੀਂ ਕੀਤੀ ਸੀਗੀ।
ਹੂੰ
ਫਿਰ ਮੈਂ ਉਹਦੇ ਸਹੁੰ ਖਾਧੀ ਸੀ, ਮੈਂ ਕਿਹਾ ਵੀ ਆਪਾਂ ਆਹ ਲਾਈਨ ਦੇ ਵਿੱਚ ਵੜਨਾ ਅਤੇ ਆਪਾਂ ਇੰਨਾ ਕੁ ਨਾਮ ਗਿੱਦੜਬਾਹੇ ਦੇ ਵਿੱਚ ਕਮਾਉਣਾ ਗਾ, ਜਿੰਨੀ ਸਾਡੀ ਗਿੱਦੜਬਾਹੇ ਦੇ ਵਿੱਚ ਜਿਹੜੀ ਮਿੱਟੀ ਹੋਈ ਆ ਜਾਂ ਜੋ ਅਸੀਂ ਉਹ ਖੋਇਆ, ਉਹ ਸਾਰਾ ਕੁਝ ਦੁਬਾਰੇ ਕਮਾਉਣਾ। ਇਹੀ ਮੇਰਾ ਪਿਓ ਹੋਊਗਾ, ਇਹੀ ਥਾਣਾ ਹੋਊਗਾ, ਇੱਥੇ ਹੀ ਅਫਸਰ ਬੈਠੇ ਹੋਣਗੇ, ਜੇ ਕਿਤੇ ਬਾਈ ਚਾਂਸ ਇਹ DSP ਇੱਥੇ ਰਹਿ ਗਿਆ ਤਾਂ ਇਹੀ DSP ਜਿਹੜਾ ਰਿਅਲਾਈਜ਼ ਕਰੂਗਾ ਵੀ ਮੈਂ ਉਸ ਦਿਨ ਗਲਤ ਸੀਗਾ, ਇਹ ਤੋਂ ਕਰਾਉਣਾ।
ਹੂੰ।
ਬਸ ਉਹ ਜਿੱਦ ਨੇ, ਉਹ ਸੋਹ ਨੇ ਇਸ ਲਾਈਨ ਦੇ ਵਿੱਚ ਲਿਆਂਦਾ। ਮੈਂ ਸੋਨੀ ਜੀ ਕੋਲੇ ਗਿਆ,
ਫਿਰ ਜਰਨਲਿਜ਼ਮ ਤੁਸੀਂ ਹੁਣ ਪੜ੍ਹ ਰਹੇ ਹੋ, ਇਹਦੀ ਪੜ੍ਹਾਈ ਕਰ ਰਹੇ ਹੋ?
ਮੇਰੀ ਪੜ੍ਹਾਈ ਕੰਪਲੀਟ ਹੋ ਗਈ ਜੀ, ਇੱਥੇ ਪਟਿਆਲੇ ਆ ਕੇ ਕੀਤੀ ਮੈਂ, ਨਹੀਂ ਇੱਥੇ ਮਹਿੰਦਰਾ ਕਾਲਜ।
ਕਿੱਥੋਂ ਕੀਤੀ? ਯੂਨੀਵਰਸਿਟੀ 'ਚ, ਮਹਿੰਦਰਾ ਕਾਲਜ ਦੇ ਵਿੱਚ। ਫਿਰ ਉਹ ਪੜ੍ਹਦੇ ਰਹੇ, ਨਾਲ ਨਾਲ ਜੌਬ ਕਰਦੇ ਰਹੇ ਹੋ ਤੁਸੀਂ?
ਹਾਂਜੀ, ਉਹ ਮੈਂ ਤਾਂ ਔਨ ਏਅਰ ਦੇ ਵਿੱਚ ਹੀ ਤੁਸੀਂ ਜਦੋਂ ਤੁਹਾਡੇ ਕੋਲ ਆਏ, ਤੁਸੀਂ ਮੌਕਾ ਦਿੱਤਾ ਅਤੇ ਮੈंने ਇੱਥੇ ਮੈਂ ਸਟੱਡੀ, ਮੇਰੇ ਇੱਥੇ ਵੀ ਮੇਰਾ ਸਟੱਡੀ ਵੀ ਕਰਨ ਦਾ ਕੋਈ ਮਨ ਨਹੀਂ ਸੀਗਾ।
ਹੂੰ
ਉਹਦੇ ਵਿੱਚ ਵੀ ਦੋ ਸ਼ਖਸ ਸੀਗੇ ਇੱਥੇ ਔਨ ਏਅਰ ਦੇ ਵਿੱਚ ਹੀ ਮੈਨੂੰ ਮਿਲੇ, ਉਹਨਾਂ ਦਾ ਵੱਡਾ ਯੋਗਦਾਨ ਆ। ਜਰੂਪ ਸਿੰਘ ਤੁਹਾਡੇ ਨਾਲ ਹੁੰਦੇ ਸੀ ਕੈਮਰਾਮੈਨ, ਰਮਨ ਤੂਰ ਮੈਡਮ ਹੁੰਦੇ ਸੀਗੇ।
ਹੂੰ
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਪੜ੍ਹ ਨਾਲ ਨਾਲ। ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈਗੇ, ਕਿਉਂਕਿ ਮੇਰੀ ਤਨਖਾਹ ਉਦੋਂ ਇੰਨੀ ਨਹੀਂ ਹੁੰਦੀ ਸੀਗੀ ਸਟਾਰਟਿੰਗ 'ਚ, ਜੋਬਸ ਦੇ ਵਿੱਚ ਇੰਨੀ ਤਨਖਾਹ ਨਹੀਂ ਲੱਗਦੀ, ਘਰੇ ਵੀ ਪੈਸੇ ਭੇਜਣੇ ਸੀ, ਇੱਥੇ ਰਹਿਣਾ ਵੀ ਸੀਗਾ, ਖਰਚਾ ਸੀ।
ਹੂੰ
ਮੈਂ ਕਿਹਾ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਮੈਂ 25,000 ਰੁਪਇਆ ਫੀਸ ਨਹੀਂ ਭਰ ਸਕਦਾ, ਮੇਰੀ ਕਪੈਸਿਟੀ।
ਹੂੰ
ਚਲੋ ਉਹਨਾਂ ਨੇ ਮੇਰੀ ਹੈਲਪ ਕੀਤੀ, ਉਹਨਾਂ ਨੇ ਕਿਸੇ ਨੂੰ ਕਿਹਾ, ਉਹਨਾਂ ਦੇ ਕੋਈ ਨੌਨ ਦੇ ਵਿੱਚ ਸੀਗੇ, ਉਹਨਾਂ ਨੇ ਮੇਰੀ ਪਹਿਲੇ ਸਾਲ ਦੀ ਫੀਸ ਅਰੇਂਜ ਕਰਵਾਤੀ। ਉਹ ਕਹਿੰਦੇ ਵੀ ਅਗਲੇ ਸਾਲ ਦੀ ਫੀਸ ਤੂੰ ਜੋੜ ਲਈ। ਤਾਂ ਉਹਨਾਂ ਦੇ ਇੱਕ ਛੋਟੇ ਜਿਹੇ ਉਪਰਾਲੇ ਕਰਕੇ ਮੇਰੀ ਇਹ ਜਿਹੜੀ ਜਰਨਲਿਜ਼ਮ ਦੀ ਸਟੱਡੀ ਕੰਪਲੀਟ ਹੋ ਗਈ, ਗ੍ਰੈਜੂਏਸ਼ਨ ਹੋ ਗਈ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਮੇਰੀ ਫੀਸ ਭਰੀ ਸੀ, ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਉਹ NRI ਸੀਗੇ, ਉਹ ਕਹਿੰਦੇ ਵੀ ਬੇਟਾ ਅਸੀਂ ਫੀਸ ਤਾਂ ਭਰ ਦਾਂਗੇ, ਬਟ ਸਾਨੂੰ ਇੱਕ ਵਾਅਦਾ ਚਾਹੀਦਾ ਵੀ ਤੂੰ ਸਾਨੂੰ ਇਹਦੇ 'ਚੋਂ ਪਾਸ ਹੋ ਕੇ ਦਿਖਾਏਂਗਾ, ਤੂੰ ਐਂ ਨੀ ਗਾ ਵੀ ਅੱਜ ਭਰਾ ਕੇ ਬਾਅਦ ਵਿੱਚ ਛੱਡ ਜਾਏਗਾ ਜਾਂ ਪਿੱਛੇ ਹਟ ਜਾਏਗਾ।
ਹੂੰ ਹੂੰ ਹੂੰ
ਮੈਂ ਸਰ ਵੀ ਮੇਰਾ ਇਹ ਮੋਟਿਵ ਹੀ ਨਹੀਂ ਹੈਗਾ ਵੀ ਮੇਰੇ ਘਰ ਦੇ ਹਾਲਾਤ ਇੱਦਾਂ ਦੇ ਨੇ, ਅਤੇ ਮੈਂ ਤਾਂ ਚਾਹੁੰਦਾ ਮੇਰਾ ਕੁਛ ਬਣੇ, ਮੇਰੀ ਸਟੱਡੀ ਕੰਪਲੀਟ ਹੋਊਗੀ, ਮੈਨੂੰ ਜੋਬ ਦੇ ਵਿੱਚ ਹੋਰ ਵਾਧਾ ਮਿਲੂਗਾ, ਮੇਰੀ ਸੈਲਰੀ ਇੰਕਰੀਮੈਂਟ ਲੱਗਣਗੇ, ਹੈ ਨਾ, ਮੈਨੂੰ ਫਾਇਦਾ ਹੋਊਗਾ ਚੀਜ਼। ਮੈਂ ਕੋਈ ਗੱਲ ਨਹੀਂ, ਹੁਣ ਜਦੋਂ ਮੇਰੀ ਡਿਗਰੀ ਆ ਜਾਣੀ ਹੈ ਮੈਂ ਉਹਨਾਂ ਨੂੰ ਕਾਲ ਕਰਨੀ ਹੈ। ਅਤੇ ਇੱਕ ਉਹਨਾਂ ਨੇ ਮੈਨੂੰ ਇੱਕ ਹੋਰ ਗੱਲ ਕਹੀ ਸੀ, ਕਹਿੰਦੇ ਵੀ ਤੁਸੀਂ ਹੈਲਪ ਕਰਨੀ ਹੈ ਜਦੋਂ ਤੁਸੀਂ ਵਧੀਆ ਵਧੀਆ ਮੁਕਾਮ 'ਤੇ ਹੋਗੇ। ਅੱਜ ਮੈਂ ਘਰ ਦੇ ਵਿੱਚ ਠੀਕ ਹਾਂ ਜੀ, ਸਾਰਾ ਕੁਛ ਓਕੇ ਆ, ਘਰ ਬਣਾ ਵੀ ਰਿਹਾ ਗਾ, ਹੁਣ ਮੇਰਾ ਘਰ ਰੈਨੋਵੇਟ ਦਾ ਕੰਮ ਚੱਲ ਰਿਹਾ ਗਾ। ਉਸ ਘਰ ਦੇ ਵਿੱਚ ਜਿਹੜੇ ਘਰ 'ਚ ਸਾਈਕਲ ਦੇ ਪੈਂਚਰ ਲਵਾਉਣ ਨੂੰ ਪੈਸੇ ਨਹੀਂ ਸੀਗੇ ਜਿਹੜੇ ਘਰ ਸੀਗੇ, ਉਸ ਘਰ ਦੇ ਵਿੱਚ ਇੱਕ ਸਮਾਂ ਇਹ ਵੀ ਰਿਹਾ ਵੀ ਮੈਂ ਦੋ ਦੋ ਕਾਰਾਂ ਵੀ ਉੱਥੇ ਖੜ੍ਹਾਈਆਂ।
ਹੂੰ
ਆ ਹੁਣ ਇਸੇ ਪੱਤਰਕਾਰੀ ਦੀ ਬਦੌਲਤ, ਇਸੇ ਕੰਮ ਦੀ ਬਦੌਲਤ। ਬਸ ਇਹਦੇ 'ਚ ਕਦੇ ਵੀ ਬੇਈਮਾਨੀ ਨਹੀਂ ਕੀਤੀ, ਜਿੱਥੇ ਵੀ ਕੰਮ ਕੀਤਾ ਇਮਾਨਦਾਰੀ ਦੇ ਨਾਲ ਕੀਤਾ, ਜੋ ਸੋਚ ਕੇ ਆਏ ਸੀ ਉਹ ਕੀਤਾ। ਜਿਹੜੇ ਪੁਲਿਸ ਵਾਲਿਆਂ ਨੇ ਉਦੋਂ ਕੀਤੇ ਸੀ ਜਾਂ ਜਿਹੜੇ ਦਰਵਾਜ਼ੇ ਭੇੜਦੇ ਸੀਗੇ ਜਾਂ ਜਿਹੜੇ DSP ਦੀ ਮੈਂ ਗੱਲ ਕੀਤੀ ਆ, ਉਹ ਵੀ ਇੱਕ ਵਾਰੀ ਮੁਲਾਕਾਤ ਹੋਈ ਸੀ ਉਹਨਾਂ ਦੇ ਨਾਲ, ਉਹਨਾਂ ਨੇ ਰਿਅਲਾਈਜ਼ ਕੀਤਾ ਵੀ ਹਾਂ ਮੈਂ ਉਸ ਦਿਨ ਗਲਤ ਸੀਗਾ। ਕਹਿੰਦੇ ਹੁੰਦੇ ਆ ਕੁਰਸੀਆਂ ਦੇ ਉੱਤੇ ਬੈਠ ਕੇ ਕਈ ਵਾਰ ਗਲਤ ਫੈਸਲੇ ਲਏ ਜਾਂਦੇ ਆ।
ਹੂੰ
ਤਾਂ ਉਹਦੇ ਮੈਨੂੰ ਸਕੂਨ ਮਿਲ ਗਿਆ ਸੀ, ਉਹਦੇ ਮੈਂ ਸੋਚ ਲਿਆ ਸੀ ਯਾਰ ਜੋ ਮੇਰਾ ਮਕਸਦ ਸੀਗਾ ਸ਼ਾਇਦ ਮੈਨੂੰ ਲੱਗਦਾ ਪੂਰਾ ਹੋ ਗਿਆ। ਹੁਣ ਅੱਗੇ ਦਾ ਇਹ ਹੈ ਕਿ ਮੈਂ ਲੋਕਾਂ ਦਾ ਭਲਾ ਕਰਾਂ। ਮੈਂ ਹੁਣ ਜਿੰਨਾ ਕਈ ਵਾਰ ਮੇਰੇ ਕੋਲ ਨਾ ਪੈਸਾ ਜੁੜ ਜਾਂਦਾ ਗਾ ਜਾਂ ਦਸਵੰਧ ਕੱਢਦਾ ਗਾ, ਮੈਂ ਕਿਸੇ ਦੀ ਮਦਦ ਕਰਨੀ ਹੁੰਦੀ ਹੈ, ਕਿਸੇ ਨੂੰ ਬੁੱਕਸ ਚਾਹੀਦੀਆਂ ਹੁੰਦੀਆਂ ਜਾਂ ਕੁਛ ਵੀ ਹੁੰਦੀ ਹੈ, ਜਿੰਨੀ ਕੁ ਹੁੰਦੀ ਆ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਵੀ ਮੈਂ ਮਦਦ ਕਰਾਂ, ਕਿਉਂਕਿ ਮੇਰੀ ਕਿਸੇ ਨੇ ਕੀਤੀ ਸੀਗੀ ਤਾਂ ਮੇਰਾ ਵੀ ਫਰਜ਼ ਬਣਦਾ ਮੈਂ ਵੀ ਕਿਸੇ ਦੀ ਮਦਦ ਕਰਾਂ। ਅੱਜ ਪਰਮਾਤਮਾ ਦੀ ਕਿਰਪਾ ਨਾਲ ਸਾਰਾ ਕੁਛ ਠੀਕ ਆ ਜੀ, ਵਧੀਆ ਚੱਲ ਰਹੇ ਹਾਂ, ਲੰਬੇ ਸਮੇਂ ਤੋਂ ਤੁਹਾਡੇ ਨਾਲ ਕੰਮ ਕਰ ਰਹੇ ਹਾਂ, ਤੁਹਾਡੇ ਤੋਂ ਸਿੱਖ ਰਹੇ ਹਾਂ। ਬਾਕੀ ਹੋਰ ਆਪਣੀ ਇੰਡਸਟਰੀ ਦੇ ਵਿੱਚ ਕਾਫੀ ਵੱਡੇ ਪੱਤਰਕਾਰ ਆ ਜਿਨ੍ਹਾਂ ਨੂੰ ਸੁਣੀਦਾ, ਜਿਨ੍ਹਾਂ ਚੰਗਾ ਕੰਮ ਕੀਤਾ, ਨਾਮ ਸੁਣਿਆ। ਬਾਕੀ ਅਸੀਂ ਦੇਖ ਦੇਖ ਕੇ ਸਰ ਸਿੱਖ ਰਹੇ ਹਾਂ, ਅੱਗੇ ਵਧ ਰਹੇ ਹਾਂ। ਬਾਕੀ ਜੋ ਪਰਮਾਤਮਾ ਨੇ ਜਿੰਨੀ ਸੇਵਾ ਲੈਣੀ ਆ, ਜਿਹੜੇ ਕੰਮ ਦੇ ਵਿੱਚ ਲੈਣੀ ਆ, ਉਹ ਉਸੇ ਨੇ ਲੈਣੀ ਆ, ਉਸੇ ਨੂੰ ਪਤਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਝੁੱਲਦਾ ਗਾ।
ਠੀਕ ਹੈ, ਬਹੁਤ ਧੰਨਵਾਦ ਰਾਜਦੀਪ ਗੱਲਬਾਤ ਕਰਨ ਵਾਸਤੇ ਸਾਡੇ ਵਾਲੇ ਦੇ ਇਸ ਐਪੀਸੋਡ 'ਚ ਇੰਨਾ ਹੀ। ਧੰਨਵਾਦ।